ਤੰਗ ਪਰੇਸ਼ਾਨ ਇੱਥੋਂ ਤੱਕ ਕੀਤਾ ਜਾ ਰਿਹਾ ਕਿ ਜੇ ਉਹ ਦੇਖੋ ਸਕੂਲ ਦੇ ਵਿੱਚ ਸਫਾਈ ਕਰਮਚਾਰੀ ਵੀ ਹੈਗਾ, ਉਸ ਦੇ ਬਾਵਜੂਦ ਉਹ ਪੈਸੇ ਇਕੱਠੇ ਕਰਦੇ ਨੇ।
300 ਰੁਪਈਆ ਕਹਿੰਦੇ ਮੈਂ ਨਹੀਂ ਦੇ ਸਕਦੀ, ਇਸ ਲਈ ਇਹਨਾਂ ਦੀ ਕਲਾਸ ਤੇ ਇਹਨਾਂ ਦਾ ਜਿਹੜਾ ਵਾਸ਼ਰੂਮ ਆ ਉਹ ਇਹ ਯੂਜ਼ ਨਹੀਂ ਕਰਦੇ।
ਪੈਸੇ ਦੇਣ ਤੋਂ ਜਦੋਂ ਮਨਾ ਕਰਦੇ ਨੇ ਤਾਂ ਇਹਨਾਂ ਦੇ ਲਈ ਸਕੂਲ ਦੀ ਟਾਇਲਟ ਆ ਜਿਹੜੀ ਉਹ ਬੰਦ ਕਰ ਦਿੱਤੀ ਜਾਂਦੀ ਆ।
ਕਲਾਸਰੂਮਸ ਨੇ ਇਹ ਅਸੀਂ ਜਿਹੜੇ ਆਪਣੀ ਪਾਕਟ ਦੇ ਵਿੱਚੋਂ ਸਾਫ਼ ਕਰਾਉਂਦੇ ਹਾਂ।
ਕੀ ਕਿਸੇ ਲੇਡੀ ਟੀਚਰ ਨਾਲ ਇਸ ਤਰੀਕੇ ਦਾ ਵਿਹਾਰ ਕਿ ਉਹਦੀ ਅੰਗੇਜਮੈਂਟ ਹੋਵੇ, ਉਹਦੀ ਤੁਸੀਂ ਛੁੱਟੀ ਰੱਦ ਕਰ ਰਹੇ ਹੋ?
ਮੇਰੇ ਕੋਲ ਸਟਾਫ ਸਕੂਲ ਦੇ ਵਿੱਚ ਘੱਟ ਸੀ, ਇਸ ਲਈ ਮੈਂ ਉਹ ਛੁੱਟੀ ਰਿਜੈਕਟ ਕਰ ਦਿੱਤੀ।
ਤਾਂ ਇੱਥੋਂ ਦੇ ਕੋਈ ਐਚਟੀ ਜਾਂ ਬਾਕੀ ਅਧਿਕਾਰੀ, ਉਹਨਾਂ ਦਾ ਫਰਜ਼ ਬਣਦਾ ਇਹਨਾਂ ਨੂੰ ਚੰਗਾ ਮਾਹੌਲ ਦੇਣ ਤਾਂ ਜੋ ਇਹ ਅਧਿਆਪਕਾਂ ਨੂੰ ਚੰਗੀ ਸਿੱਖਿਆ, ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਣ।
ਉੱਥੇ ਮੇਰੇ ਲਈ ਵਾਸ਼ਰੂਮ ਤੱਕ ਵੀ ਤਾਲੇ ਲੱਗੇ ਹੋਏ ਨੇ ਸਰ। ਉਹਨਾਂ ਵਾਸ਼ਰੂਮ ਦੇ ਵਿੱਚ ਵੀ ਮੈਨੂੰ ਵਾਸ਼ਰੂਮ ਨਹੀਂ ਜਾਣ ਦਿੱਤਾ ਜਾਂਦਾ।
ਤੁਸੀਂ ਲਾਇਆ ਤਾਲਾ ਜਾਂ ਕਿਹਨੇ ਲਾਇਆ? ਤੁਹਾਡੇ ਕਹਿਣ ਤੇ ਲਾਇਆ?
ਕਿਸੇ ਨੇ ਤਾਲਾ ਨਹੀਂ ਲਾਇਆ ਹੋਇਆ।
ਉਹ ਫੋਟੋਆਂ ਆਈਆਂ ਸਾਡੇ ਕੋਲੋਂ ਕੁਝ।
ਤਾਲੇ ਤਾਂ ਸਕੂਲ ਨੂੰ ਲੱਗੇ ਹੀ ਹੁੰਦੇ, ਕੀ ਪਤਾ ਕਦੋਂ ਖਿੱਚੀ ਇਹਨਾਂ ਨੇ। ਕੰਪਲੇਂਟ ਡੀਓ ਸਾਹਿਬ ਨੂੰ ਗਈ ਹੋਈ ਆ ਤੇ ਇਹਨਾਂ ਦੇ ਸਰਟੀਫਿਕੇਟ ਵੀ ਚੈੱਕ ਕਰਾਵਾਂਗੇ ਵੀ ਡਿਗਰੀ ਜਾਲੀ ਹੈ ਕਿ ਅਸਲੀ ਇਹਨਾਂ ਇਹ ਹਰ ਇੱਕ ਬੱਚੇ ਦਾ ਭਵਿੱਖ ਇਹਨਾਂ ਨੇ ਉਹਦੇ ਤੇ ਕੀਤਾ ਹੋਇਆ, ਫਿਊਚਰ ਇਹਨਾਂ ਨੇ ਡਾਰਕ ਕਰਤਾ ਬੱਚੇ ਦਾ।
ਅੱਛਾ ਜੀ।
ਹੋਰ ਤਾਂ ਹੋਰ ਉਹਨਾਂ ਦੇ ਨਾਲ ਜਾਤੀ ਸੂਚਕ ਸ਼ਬਦ ਵੀ ਉਹਨਾਂ ਦੇ ਲਈ ਵਰਤੇ ਜਾ ਰਹੇ ਨੇ।
ਦੇਖੋ, ਅਸੀਂ ਸਰਕਾਰ ਦੇ ਖਿਲਾਫ ਸੰਘਰਸ਼ ਕਰਦੇ ਹਾਂ, ਅਸੀਂ ਆਪਦੇ ਹੱਕ ਲੈਂਦੇ ਹੈਗੇ, ਜੋ ਸਾਡੀਆਂ ਬੇਸਿਕ ਮੰਗਾਂ ਗੀਆਂ, ਚਾਹੇ ਸਾਡੀ ਮੰਗ ਰੁਜ਼ਗਾਰ ਦੀ ਹੋਵੇ, ਚਾਹੇ ਪੇ ਸਕੇਲ ਦੀ ਹੋਵੇ, ਚਾਹੇ ਕਿਸੇ ਧੱਕੇਸ਼ਾਹੀ ਦੇ ਖਿਲਾਫ ਹੋਵੇ।
ਜਿਹੜੇ ਟੀਚਰ ਬੱਚਿਆਂ ਦੇ ਖਿਲਾਫ ਨੇ, ਉਹਨਾਂ ਦੇ ਖਿਲਾਫ ਬੈਠੇ ਨੇ। 5 ਸਾਲ 4 ਸਾਲ ਹੋ ਗਏ ਇਹਨਾਂ ਨੂੰ ਨੌਕਰੀ ਕਰਦੇ ਨੂੰ, ਇਹਨਾਂ ਨੂੰ ਆਪਣੇ ਹੈੱਡਕੁਆਟਰ ਦਾ ਨਾਮ ਨਹੀਂ ਪਤਾ ਵੀ ਚਿੱਠੀ ਕਿਵੇਂ ਲਿਖਣੀ ਹੈ, ਤੁਹਾਨੂੰ WhatsApp ਕਰ ਦਿੰਦਾ ਮੈਂ।
ਤੇ ਉਹਨਾਂ ਦਾ ਵੀ ਰਿਕਾਰਡ ਇਹਨਾਂ ਵੱਲੋਂ ਕੱਲੇ ਕੱਲੇ ਟੀਚਰ ਦਾ ਕੱਲੀ ਕੱਲੀ ਕਾਪੀ ਤੇ ਪੇਪਰਾਂ ਦਾ ਭੇਜਿਆ ਜਾਵੇ। ਸਰ, ਇਹ ਉਹਨਾਂ ਵੱਲੋਂ ਬੇਬੁਨਿਆਦ ਜਿਹੜੇ ਮੇਰੇ ਤੇ ਇਲਜ਼ਾਮ ਲਗਾਏ ਜਾ ਰਹੇ।
ਤਾਂ ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਨਾ ਲਏ ਜਾਂਦੇ। ਜੇ ਸਿੱਖਿਆ ਕ੍ਰਾਂਤੀ ਹੁੰਦੀ, ਇਹ ਅਧਿਆਪਕ ਆਪਣੇ ਘਰ ਦੇ ਨੇੜੇ ਨੌਕਰੀ ਕਰ ਰਹੇ ਹੁੰਦੇ।
ਆਪਾਂ ਇਹ ਕਹੀਏ ਵੀ ਕੋਈ ਵੀ ਸਬੂਤ ਉਹਨਾਂ ਕੋਲ ਹੈ ਨਹੀਂ ਵੀ ਜਿਹੜਾ ਉਹਨਾਂ ਨਾਲ ਕੋਈ ਮਿਸਬੀਹੇਵ ਹੋ ਰਿਹਾ।
ਕੀ ਉਸ ਦੀਆਂ ਜਿਹੜੀਆਂ ਇੱਕ ਲੇਡੀ ਟੀਚਰ ਦੀਆਂ ਬੇਸਿਕ ਨੀਡਸ ਨੇ ਸਕੂਲ ਦੇ ਵਿੱਚ, ਉਹਨੂੰ ਰੋਕਣ ਦਾ ਉਹਦੇ ਕੋਲ ਕਿੱਥੋਂ ਅਧਿਕਾਰ ਆ ਗਿਆ? ਕਿਵੇਂ ਲੌਕ ਲਗਾ ਦੂਗਾ ਉਹ?
ਟੀਚਰ ਦੀ ਜਿਹੜੀ ਡਿਊਟੀ ਹੈ ਬੱਚਿਆਂ ਲਈ ਸਿੰਸੀਅਰ ਹੋ ਕੇ ਬੱਚੇ ਨੂੰ ਕੰਮ ਕਰਾਉਣ ਦੀ, ਬੱਚੇ ਲਈ ਅਸੀਂ ਫਿਊਚਰ ਬੱਚੇ ਦਾ ਦੇਖਦੇ ਹਾਂ ਵੀ ਅਸੀਂ ਬੱਚੇ ਨੂੰ ਕਿਵੇਂ ਕਿੱਥੇ ਲੈ ਕੇ ਜਾਣਾ।
Ludhiana ਦਾ ਡੀਸੀ ਦਫਤਰ ਬਾਹਰ ਡੈਮੋਕਰੇਟਿਕ ਟੀਚਰ ਫਰੰਟ ਦੇ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਮਾਮਲਾ ਸਰ, ਕੀ ਨਾਮ ਹੈ ਤੁਹਾਡਾ?
ਦੇਖੋ, ਮੇਰਾ ਨਾਮ ਵਿਕਰਮਦੇਵ ਸਿੰਘ, ਸੂਬਾ ਪ੍ਰਧਾਨ ਡੈਮੋਕ੍ਰੈਟਿਕ ਟੀਚਰਸ ਫਰੰਟ ਪੰਜਾਬ। ਅੱਜ ਅਸੀਂ ਇੱਥੇ ਡੀਟੀਐਫ ਤੇ 6635 ਈਟੀਟੀ ਯੂਨੀਅਨ ਵੱਲੋਂ ਪਹੁੰਚੇ ਆ। ਮਾਮਲਾ ਇਹ ਆ ਕਿ ਲੁਧਿਆਣੇ ਜ਼ਿਲ੍ਹੇ ਦਾ ਜਿਹੜਾ ਮੋਤੀ ਨਗਰ ਸਕੂਲ ਆ ਪ੍ਰਾਇਮਰੀ, ਉੱਥੋਂ ਦੇ ਜਿਹੜੇ ਹੈੱਡ ਟੀਚਰ ਨੇ, ਉਹਨਾਂ ਵੱਲੋਂ ਜਿਹੜੀਆਂ ਮਹਿਲਾ ਅਧਿਆਪਕਾਵਾਂ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਸਾਡੇ ਵਿੱਚ ਉਹ ਪਹੁੰਚੇ ਵੀ ਹੋਏ ਨੇ। ਤੰਗ ਪਰੇਸ਼ਾਨ ਇੱਥੋਂ ਤੱਕ ਕੀਤਾ ਜਾ ਰਿਹਾ ਕਿ ਜੇ ਉਹ ਦੇਖੋ ਸਕੂਲ ਦੇ ਵਿੱਚ ਸਫਾਈ ਕਰਮਚਾਰੀ ਵੀ ਹੈਗਾ, ਉਸ ਦੇ ਬਾਵਜੂਦ ਉਹ ਪੈਸੇ ਇਕੱਠੇ ਕਰਦੇ ਨੇ ਤੇ ਜਦੋਂ ਇਹ ਸਵਾਲ ਕਰਦੇ ਨੇ ਕਿ ਪੈਸੇ ਕਿਉਂ, ਤਾਂ ਉਹ ਪੈਸੇ ਦੇਣ ਤੋਂ ਜਦੋਂ ਮਨਾ ਕਰਦੇ ਨੇ ਤਾਂ ਇਹਨਾਂ ਦੇ ਲਈ ਸਕੂਲ ਦੀ ਟਾਇਲਟ ਆ ਜਿਹੜੀ ਉਹ ਬੰਦ ਕਰ ਦਿੱਤੀ ਜਾਂਦੀ ਆ ਕਿ ਤੁਸੀਂ ਕਿਤੇ ਵੀ ਜਾਓ। ਸਾਨੂੰ ਲੱਗਦਾ ਵੀ ਇਹ ਤਾਂ ਬਿਲਕੁਲ ਹੀ ਗੈਰ ਮਨੁੱਖੀ ਵਿਹਾਰ ਆ ਕਿ ਇੱਕ ਤੁਸੀਂ ਲੇਡੀ ਨੂੰ ਤੁਸੀਂ ਉਹਨੂੰ ਤਾਂ ਸਹੂਲਤ ਦੇਣੀ ਹੁੰਦੀ ਆ ਕਿ ਤੁਸੀਂ ਦੇਖੋ ਕਿ ਮੁਕਤਸਰ ਤੋਂ ਇਹ ਇੱਥੇ ਲੁਧਿਆਣੇ ਦੇ ਵਿੱਚ ਪੜ੍ਹਾਉਂਦੇ ਨੇ, ਤਾਂ ਇੱਥੋਂ ਦੇ ਕੋਈ HT ਜਾਂ ਬਾਕੀ ਅਧਿਕਾਰੀ ਉਹਨਾਂ ਦਾ ਫਰਜ਼ ਬਣਦਾ ਇਹਨਾਂ ਨੂੰ ਚੰਗਾ ਮਾਹੌਲ ਦੇਣ ਤਾਂ ਜੋ ਇਹ ਅਧਿਆਪਕਾਂ ਨੂੰ ਚੰਗੀ ਸਿੱਖਿਆ, ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਣ। ਤਾਂ ਇਸ ਕਰਕੇ ਇਹ ਤਰੀਕੇ ਦਾ ਵਿਹਾਰ, ਫਿਰ ਇਹਨਾਂ ਦੇ ਕਮਰੇ ਨੇ ਜਿਹੜੇ ਜਿੱਥੇ ਇਹ ਪੜ੍ਹਾਉਂਦੇ ਨੇ ਉਹ ਕਮਰੇ ਦੇ ਵਿੱਚ ਸਫਾਈ ਤੱਕ ਨਹੀਂ ਕਰਵਾਈ ਜਾਂਦੀ। ਤਾਂ ਇਸ ਕਰਕੇ ਇਹ ਜਿਹੜੀ ਇਸ ਤਰੀਕੇ ਦੀ ਹੈਂਕੜਬਾਜ਼ੀ ਆ ਉਹ ਬਿਲਕੁਲ ਨਹੀਂ ਚੱਲਣ ਦੇਵਾਂਗੇ। ਅੱਜ ਇੱਥੇ ਅਧਿਆਪਕ ਜਥੇਬੰਦੀਆਂ ਵੱਲੋਂ ਅਸੀਂ ਪਹੁੰਚੇ ਆ। DO ਨੇ ਜਿਹੜੇ ਉਹਨਾਂ ਨੂੰ ਪਹਿਲਾਂ ਵੀ ਅਸੀਂ ਮਿਲ ਕੇ ਸਾਡੇ ਜਿਹੜੇ ਜ਼ਿਲ੍ਹੇ ਦੇ ਆਗੂ ਨੇ ਉਹਨਾਂ ਵੱਲੋਂ ਇਹ ਦੱਸਿਆ ਗਿਆ ਸੀ ਕਿ ਜਿਹੜਾ ਆਹ ਸਾਰਾ ਕੁਝ ਤੁਹਾਡੇ ਰਾਜ ਦੇ ਵਿੱਚ ਇੱਥੇ ਚੱਲ ਰਿਹਾ ਇਸ ਤੇ ਕਾਬੂ ਪਾਇਆ ਜਾਵੇ। ਪਰ ਬਹੁਤ ਅਫਸੋਸ ਦੀ ਗੱਲ ਆ ਕਿ ਇਹਨਾਂ ਨੇ ਇੱਕ ਇਨਕੁਆਇਰੀ ਬਿਠਾਤੀ। ਹੁਣ ਇਨਕੁਆਇਰੀ ਦਾ ਮਤਲਬ ਤੁਸੀਂ ਸਾਰੇ ਪੱਤਰਕਾਰ ਸਾਹਿਬਾਨ ਸਮਝਦੇ ਹੋ ਕਿ ਇੱਕ ਲੇਡੀ ਟੀਚਰ ਦੇ ਲਈ ਤੁਸੀਂ ਦੇਖੋ ਕਿ ਜਿਹੜੀਆਂ ਉਹਦੀਆਂ ਬੇਸਿਕ ਸਹੂਲਤਾਂ ਨੇ ਉਹ ਤੁਸੀਂ ਬੰਦ ਕਰ ਦਿੱਤੀਆਂ ਜਾਣ ਤੇ ਫਿਰ ਇਨਕੁਆਇਰੀ ਕਾਹਦੀ? ਇਨਕੁਆਇਰੀ ਦੀ ਜਗ੍ਹਾ ਤੇ ਤਾਂ ਕਾਰਵਾਈ ਹੋਣੀ ਚਾਹੀਦੀ ਸੀ ਕਿ ਇਹੋ ਜਿਹਾ ਅਣਮਨੁੱਖੀ ਵਿਹਾਰ ਆ ਜਿਹੜਾ ਉਹ ਨਾ ਕੀਤਾ ਜਾਵੇ। ਇਸ ਤੋਂ ਵੀ ਵੱਧ ਕੇ ਇਹ ਹੋਇਆ ਕਿ ਜਦੋਂ DO ਦਫ਼ਤਰ ਨੇ ਅੱਖਾਂ ਬੰਦ ਕਰ ਲਈਆਂ ਤਾਂ ਇਹਨਾਂ ਦੀ ਮੰਗਣੀ ਸੀ, ਅੰਗੇਜਮੈਂਟ ਸੀ। ਕੀ ਅੰਗੇਜਮੈਂਟ ਵਾਲੇ ਦਿਨ ਛੁੱਟੀ ਲੈਣਾ ਰਾਈਟ ਨਹੀਂ ਹੈਗਾ? ਇਹ ਛੁੱਟੀ ਲੈਂਦੇ ਨੇ ਤੇ ਉਹ ਰਿਜੈਕਟ ਕਰ ਦਿੰਦੇ ਨੇ। ਐਪਲੀਕੇਸ਼ਨ ਆਨਲਾਈਨ ਐਪਲੀਕੇਸ਼ਨ ਹੁੰਦੀ ਆ, ਸਾਡੇ ਕੋਲ ਸਬੂਤ ਆ ਕਿ ਆਨਲਾਈਨ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਤੇ ਉਹਨਾਂ ਨੇ ਇਸ ਨੂੰ ਰਿਜੈਕਟ ਕਰ ਦਿੱਤਾ। ਤਾਂ ਹੁਣ ਤੁਸੀਂ ਦੱਸੋ ਕਿ ਕੀ ਕਿਸੇ ਲੇਡੀ ਟੀਚਰ ਨਾਲ ਇਸ ਤਰੀਕੇ ਦਾ ਵਿਹਾਰ ਕਿ ਉਹਦੀ ਅੰਗੇਜਮੈਂਟ ਹੋਵੇ, ਉਹਦੀ ਤੁਸੀਂ ਛੁੱਟੀ ਰੱਦ ਕਰ ਰਹੇ ਹੋ, ਉਹਦੇ ਕਮਰੇ ਦੇ ਵਿੱਚ ਸਪੈਸ਼ਲੀ ਕਹਿ ਰਹੇ ਹੋ ਕਿ ਤੂੰ ਆਪਣੀ ਸਫਾਈ ਆਪ ਕਰ ਕਮਰੇ ਦੀ, ਬਾਕੀਆਂ ਦੇ ਕਮਰਿਆਂ ਦੀ ਸਫਾਈ ਜਿਹੜੇ ਸਫਾਈ ਕਰਮਚਾਰੀ ਕਰਦੇ ਨੇ ਉਹਨਾਂ ਨੂੰ ਕਹਿ ਰਹੇ ਹੋ ਕਿ ਟਾਇਲਟ ਤੁਸੀਂ ਸਕੂਲ ਦੀ ਨਹੀਂ ਵਰਤ ਸਕਦੇ, ਕਿਤੇ ਹੋਰ ਵਰਤੋ, ਹਨਾ। ਸਾਨੂੰ ਲੱਗਦਾ ਵੀ ਇਹ ਜਿਹੜਾ ਸਮਾਜ ਦੇ ਵਿੱਚ ਇਹ ਸਾਰਾ ਕੁਝ ਹੈਗਾ ਨਾ, ਇਹ ਬਿਲਕੁਲ ਗਲਤ ਹੈ। ਇਹੋ ਜਿਹੇ ਅਨਸਰਾਂ ਨੂੰ ਨੱਥ ਪਾਉਣ ਦੀ ਲੋੜ ਆ। ਇਹ ਬਿਲਕੁਲ ਜਿਵੇਂ ਰੋਹਿਤ ਵੇਮੁਲਾ ਦਾ ਮਾਮਲਾ ਹੋਇਆ ਸੀ ਕਿ ਕਿਸੇ ਬੰਦੇ ਨੂੰ ਤੁਸੀਂ ਆਈਸੋਲੇਟ ਕਰ ਦਿਓ ਸੰਸਥਾ ਦੇ ਵਿੱਚੋਂ, ਆਈਸੋਲੇਟ ਕਰਕੇ ਉਹਨੂੰ ਮਜਬੂਰ ਕਰ ਦਿਓ ਕਿ ਤੂੰ ਜ਼ਿੰਦਗੀ ਨਾਲ ਨਫ਼ਰਤ ਕਰਨਾ ਸ਼ੁਰੂ ਕਰ ਦੇ। ਇਸ ਕਰਕੇ ਇਸ ਤਰੀਕੇ ਦੀ ਭਾਵਨਾ ਇਹ ਇਹਨਾਂ ਨੂੰ ਆਈਸੋਲੇਟ ਕਰਨ ਦੀ ਕੋਸ਼ਿਸ਼, ਇਹਨਾਂ ਨੂੰ ਤਸ਼ੱਦਦ ਮਾਨਸਿਕ ਰੂਪ ਦੇ ਵਿੱਚ ਕਰਨ ਦੀ ਕੋਸ਼ਿਸ਼ ਆ ਤੇ DO ਦਫ਼ਤਰ ਅੱਖ ਬੰਦ ਕਰੀ ਬੈਠਾ। ਤੇ ਅੱਜ ਅਸੀਂ ਚੇਤਾਵਨੀ ਦੇਣ ਆਏ ਆ, ਮਾਸ ਡੈਪੂਟੇਸ਼ਨ ਆ, ਇਹ ਕੋਈ ਧਰਨਾ ਨਹੀਂ ਹੈਗਾ। ਧਰਨਾ ਲਗਾਵਾਂਗੇ, ਦੱਸਾਂਗੇ ਕਿ ਧਰਨਾ ਕੀ ਹੁੰਦਾ। ਅੱਜ ਚੇਤਾਵਨੀ ਦੇਣ ਆਇਆ ਕਿ ਇਹੋ ਜਿਹਾ ਜਿਹੜਾ ਹੈਂਕੜਬਾਜ਼ ਵਿਅਕਤੀ ਆ ਉਸ ਖਿਲਾਫ ਸਖਤ ਕਾਰਵਾਈ ਹੋਵੇ। ਕੁੜੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਤੇ ਜੇ ਇਹ ਮੁਕਤਸਰ ਤੋਂ ਇੱਥੇ ਆ ਕੇ ਪੜ੍ਹਾ ਰਹੇ ਨੇ ਤਾਂ ਇਹਨਾਂ ਨੂੰ ਚੰਗਾ ਮਾਹੌਲ ਦਿੱਤਾ ਜਾਵੇ ਤਾਂ ਜੋ ਲੁਧਿਆਣੇ ਦੀ ਚੰਗੀ ਸਿੱਖਿਆ ਜਿਹੜੀ ਇਹ ਉਹਦੇ 'ਚ ਆਪਣਾ ਹਿੱਸਾ ਪਾ ਸਕਣ।
ਪੰਜਾਬ ਸਰਕਾਰ ਤਾਂ ਕਹਿੰਦੀ ਸੀਗੀ 2022 ਦੇ ਵਿੱਚ ਸਿੱਖਿਆ ਕ੍ਰਾਂਤੀ ਦੇ ਉੱਤੇ ਹੀ ਆਈ ਸੀ ਪੰਜਾਬ ਸਰਕਾਰ, ਮੁੱਢਲੀ ਲੈ ਕੇ ਸਭ ਵੋਟਾਂ ਵੋਟਾਂ ਲੈਤੀਆਂ ਸੀਗੀਆਂ, ਤੇ ਇਹ ਇਹੋ ਜਿਹੀ ਸਿੱਖਿਆ ਕ੍ਰਾਂਤੀ ਕਿਸ ਕਿਸ ਤਰ੍ਹਾਂ ਦੀ ਮਿਲ ਰਹੀ ਤੁਹਾਨੂੰ?
ਦੇਖੋ, ਸਿੱਖਿਆ ਕ੍ਰਾਂਤੀ ਦੇ ਵਿੱਚ ਇੱਕ ਅਧਿਆਪਕ ਜਿਹੜੀ ਲੇਡੀ ਟੀਚਰ ਆ ਉਸ ਦੀਆਂ ਬੇਸਿਕ ਸਹੂਲਤਾਂ ਦੇ ਉੱਪਰ ਇਸ ਤਰੀਕੇ ਨਾਲ ਰੋਕ ਲਗਾਈ ਜਾ ਰਹੀ ਆ, ਉਹਦੇ ਨਾਲ ਧੱਕਾਸ਼ਾਹੀ ਕੀਤੀ ਜਾ ਰਹੀ ਆ, ਹੋਰ ਤਾਂ ਹੋਰ ਉਹਨਾਂ ਦੇ ਨਾਲ ਜਾਤੀ ਸੂਚਕ ਸ਼ਬਦ ਵੀ ਉਹਨਾਂ ਦੇ ਲਈ ਵਰਤੇ ਜਾ ਰਹੇ ਨੇ। ਤੇ ਇਹ ਕੈਸੀ ਸਿੱਖਿਆ ਕ੍ਰਾਂਤੀ ਆ?
ਤੇ ਇਸ ਕਰਕੇ ਅਸੀਂ ਤਾਂ ਮੰਗ ਕਰਾਂਗੇ ਕਿ ਜੇ ਸਿੱਖਿਆ ਕ੍ਰਾਂਤੀ ਦੇ ਵਿੱਚ ਥੋੜੀ ਜਿਹੀ ਵੀ ਕੋਈ ਫੂਕ ਹੈਗੀ ਆ, ਵੈਸੇ ਸਾਨੂੰ ਯਕੀਨ ਨਹੀਂ ਕਿ ਇਹ ਸਿੱਖਿਆ ਕ੍ਰਾਂਤੀ ਆ ਜਿਹੜੀ ਸਿੱਖਿਆ ਕ੍ਰਾਂਤੀ ਦੇ ਵਿੱਚ ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਲਏ ਜਾ ਰਹੇ ਨੇ। ਤੁਸੀਂ ਦੇਖੋ ਕਿ ਸਿੱਖਿਆ ਕ੍ਰਾਂਤੀ ਦੇ ਵਿੱਚ ਇਹਨਾਂ ਨੂੰ 3 ਵਜੇ ਤੋਂ ਬਾਅਦ ਇਹਨਾਂ ਦਾ ਜਿਹੜਾ HT ਆ ਉਹ ਕਹਿ ਰਿਹਾ ਕਿ ਤੁਸੀਂ ਘਰਾਂ ਦੇ ਵਿੱਚ ਜਾ ਕੇ ਸਰਵੇ ਕਰੋ, ਸਰਵੇ ਕਰਕੇ ਦੇਖੋ ਕਿ ਕਿੱਥੋਂ ਬੱਚਾ ਲਿਆਂਦਾ ਜਾ ਸਕਦਾ। ਬਾਕੀ ਸਟਾਫ ਨੂੰ ਨਹੀਂ, ਸਿਰਫ ਇਹਨਾਂ ਨੂੰ। ਇਹ ਹੁਣ ਕਿਸ ਤਰੀਕੇ ਦੀ ਖੁੰਦਕ ਆ, ਸਕੂਲ ਦੇ ਗੇਟ ਦੇ ਬਾਹਰ ਪਿਛਲੇ 3 ਸਾਲ ਤੋਂ ਇਹਨਾਂ ਨੂੰ ਖੜਾਇਆ ਜਾ ਰਿਹਾ ਇੱਕੋ ਤਰ੍ਹਾਂ ਦੀ ਡਿਊਟੀ। ਤਾਂ ਸਾਨੂੰ ਲੱਗਦਾ ਇਹ ਹਿਊਮਿਲੇਟ ਕਰਨ ਦੀ ਕੋਸ਼ਿਸ਼ ਆ, ਇਹ ਬਿਲਕੁਲ ਗਲਤ ਆ। ਉਹਨਾਂ ਨੂੰ ਇਹ ਕੰਮ ਬੰਦ ਕਰਨਾ ਚਾਹੀਦਾ। ਜਿਹੜੇ ਅਧਿਕਾਰੀ ਨੇ ਇਹਨਾਂ ਨੂੰ ਆਪਣੀਆਂ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਨੇ। ਸਿੱਖਿਆ ਕ੍ਰਾਂਤੀ ਕੋਈ ਐਸੀ ਨਹੀਂ ਹੈਗੀ। ਜੇ ਸਿੱਖਿਆ ਕ੍ਰਾਂਤੀ ਹੁੰਦੀ ਤਾਂ ਅਧਿਆਪਕਾਂ ਤੋਂ ਗੈਰ ਵਿੱਦਿਅਕ ਕੰਮ ਨਾ ਲਏ ਜਾਂਦੇ। ਜੇ ਸਿੱਖਿਆ ਕ੍ਰਾਂਤੀ ਹੁੰਦੀ ਇਹ ਅਧਿਆਪਕ ਆਪਣੇ ਘਰ ਦੇ ਨੇੜੇ ਨੌਕਰੀ ਕਰ ਰਹੇ ਹੁੰਦੇ, ਲੁਧਿਆਣੇ ਵਾਲੇ ਲੁਧਿਆਣੇ 'ਚ ਨੌਕਰੀ ਕਰ ਰਹੇ ਹੁੰਦੇ।
ਛੁੱਟੀ ਲੈਣ ਦੇ ਉੱਤੇ ਇਨਕੁਆਇਰੀ ਬਿਠਾਈ ਗਈ ਹੈ ਕਿ ਹੋਰ ਕਾਰਨਾਂ ਕਰਕੇ ਇਨਕੁਆਇਰੀ ਬਿਠਾਈ ਗਈ ਹੈ?
ਦੇਖੋ, ਇਨਕੁਆਇਰੀ ਛੁੱਟੀ ਵਾਲਾ ਮਾਮਲਾ ਹੁਣ ਵਾਪਰਿਆ, ਉਸ ਤੋਂ ਪਹਿਲਾਂ ਜਿਹੜੀਆਂ ਬਾਕੀ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ ਉਸ ਦੇ ਉੱਪਰ ਇਨਕੁਆਇਰੀ ਬਿਠਾਈ ਗਈ ਸੀ। ਤੇ ਉਹ ਇਨਕੁਆਇਰੀ ਅਫਸਰ ਜਦੋਂ ਜਾਂਦੇ ਨੇ ਤਾਂ ਉਹ ਜਨਾਬ ਕਹਿ ਰਹੇ ਨੇ ਕਿ ਤੁਸੀਂ ਐਫੀਡੈਵਿਟ ਲਓ। ਬਈ ਜਦੋਂ ਅਗਲੇ ਨੇ ਐਪਲੀਕੇਸ਼ਨ ਆਪਣੇ ਅਧਿਕਾਰੀ ਨੂੰ ਦਿੱਤੀ ਆ, ਹੋਰ ਐਫੀਡੈਵਿਟ ਕਿੱਥੋਂ ਆਊਗਾ?
ਡੀਓ ਨਾਲ ਗੱਲ ਹੋਈ ਤੁਹਾਡੀ ਕੋਈ?
ਡੀਓ ਨਾਲ ਲਗਾਤਾਰ ਗੱਲ ਹੋ ਰਹੀ ਹੈ, ਇਹ ਕਹਿ ਰਹੇ ਨੇ ਵੀ ਅਸੀਂ ਦੁਬਾਰਾ ਭੇਜਾਂਗੇ ਇਨਕੁਆਇਰੀ ਦੇ ਲਈ। ਦੇਖੋ, ਇਹ ਇਨਕੁਆਇਰੀ ਤੋਂ ਵੱਧ ਕੇ ਪ੍ਰੀਲਿਮਿਨਰੀ ਇਨਕੁਆਇਰੀ ਕਰਕੇ ਇੱਕ ਦਿਨ ਦੇ ਵਿੱਚ ਭੇਜ ਕੇ ਇਹ ਮਸਲਾ ਹੱਲ ਕੀਤਾ ਜਾ ਸਕਦਾ ਸੀ, ਆ ਜਿਹੜਾ ਮੈਂ ਸਾਰਾ ਕੁਝ ਦੱਸਿਆ। ਪਰ ਡੀਓ ਜਿਹੜੇ ਸਾਡੇ ਇੱਥੋਂ ਦੇ ਹੈਗੇ ਨੇ, ਉਹਨਾਂ ਨੇ ਅੱਖਾਂ ਬੰਦ ਕਰਕੇ ਰੱਖੀਆਂ ਨੇ। ਇਹ ਅੱਖਾਂ ਅੱਜ ਖੋਲ੍ਹਣ ਆਏ ਆ ਅਸੀਂ। ਅਸੀਂ ਮੰਗ ਇਹ ਕਰਦੇ ਆ ਕਿ ਜਿਹੜਾ ਉਹ HT ਆ ਉਸ ਨੂੰ ਉਸ ਸਕੂਲ ਦੇ ਵਿੱਚੋਂ ਤਬਦੀਲ ਕੀਤਾ ਜਾਵੇ ਤੇ ਘੱਟੋ ਘੱਟ ਉਹਨੂੰ ਉਦੋਂ ਤੱਕ ਸਸਪੈਂਡ ਰੱਖਿਆ ਜਾਵੇ ਜਦ ਤੱਕ ਉਹਦੀ ਬੁੱਧੀ ਦੇ ਵਿੱਚ ਪੈ ਨਹੀਂ ਜਾਂਦਾ ਕਿ ਲੇਡੀ ਟੀਚਰਸ ਦੇ ਨਾਲ ਕਿਵੇਂ ਬਿਹੇਵ ਕਰਨਾ। ਜਦ ਤੱਕ ਨਹੀਂ, ਜਿਹੜੇ HT ਆ ਉਹ ਡੀਓ ਖਿਲਾਫ ਤਾਂ ਦੇਖੋ ਗੱਲ ਇਹ ਆ ਕਿ ਜੇ ਡੀਓ ਨਹੀਂ ਕਾਰਵਾਈ ਕਰੂਗੀ ਤਾਂ ਫਿਰ ਡੀਓ ਕਰੂਗੀ।
ਡੀਓ ਡੀਸੀ ਸਾਹਿਬ ਨਾਲ ਗਏ ਤੁਸੀਂ?
ਡੀਸੀ ਸਾਹਿਬ ਨਾਲ ਕਰਾਂਗੇ ਗੱਲ। ਦੇਖੋ, ਅੱਜ ਤਾਂ ਅਸੀਂ ਇਹ ਜਿਹੜਾ ਐਕਸ਼ਨ ਆ ਅੱਜ ਸ਼ੁਰੂ ਕੀਤਾ, ਅੱਜ ਸਾਡਾ ਮਾਸ ਡੈਪੂਟੇਸ਼ਨ ਆ, ਮਿਲਾਂਗੇ ਵੀ, ਘੇਰਾਂਗੇ ਵੀ, ਸਭ ਕੁਝ ਕਰਾਂਗੇ। ਇਸ ਕਰਕੇ ਇਸ ਮਾਮਲੇ ਦੇ ਵਿੱਚ ਸਾਰੀ ਕਾਰਵਾਈ ਅੱਗੇ ਪਾਵਾਂਗੇ।
ਸਾਰਾ ਮੋਤੀ ਨਗਰ ਸਕੂਲ ਦਾ ਸਟਾਫ ਹੈਗਾ?
ਦੇਖੋ, ਇਹ ਲੁਧਿਆਣੇ ਜ਼ਿਲ੍ਹੇ ਦੇ ਜਿਹੜੇ ਜਿੰਨੇ ਅਧਿਆਪਕ ਨੇ ਉਹ ਇੱਥੇ ਪਹੁੰਚੇ ਨੇ। ਸਾਡੇ ਇਹ ਪੱਕੇ ਟੀਚਰ ਨੇ, ਪ੍ਰੋਬੇਸ਼ਨ ਵੀ ਕਲੀਅਰ ਹੋ ਚੁੱਕਿਆ ਸਾਰੇ ਟੀਚਰਾਂ ਦਾ।
ਇਹ ਕੱਚੇ ਨੇ ਪੱਕੇ ਨੇ?
ਤੇ ਗੱਲ ਇਹ ਆ ਕਿ ਸਾਡਾ ਤਾਂ ਇੱਕ ਸਵਾਲ ਆ ਕਿ ਜੇ ਸਾਡੇ ਪੰਜਾਬ ਦਾ ਕੀ ਰਿਵਾਜ ਆ ਕਿ ਜੇ ਬਾਹਰੋਂ ਸਾਡੇ ਕੋਈ ਮਹਿਮਾਨ ਹੋਵੇ ਅਸੀਂ ਉਹਨੂੰ ਸਹੂਲਤ ਦਿੰਦੇ ਆ ਜਾਂ ਉਹਦੇ ਨਾਲ ਇਸ ਤਰੀਕੇ ਦਾ ਵਿਹਾਰ ਕਰਦੇ ਆ, ਤਾਂ ਇਸ ਕਰਕੇ ਇਹੋ ਜਿਹੇ ਬੰਦੇ ਨੇ ਜਿਹੜੇ ਸਾਨੂੰ ਲੱਗਦਾ ਵੀ ਪੰਜਾਬ ਦੇ ਸੱਭਿਆਚਾਰ ਦੇ ਉੱਪਰ ਵੀ ਕਲੰਕ ਨੇ ਕਿ ਤੁਸੀਂ ਯਾਰ ਤੁਹਾਡਾ ਕੋਈ ਹੋ ਸਕਦਾ ਕਿਸੇ ਨਾਲ ਕੋਈ ਵਿਚਾਰਧਾਰਕ ਮਤਭੇਦ, ਤੁਸੀਂ ਅਗਲੇ ਟਾਇਲਟ ਨੂੰ ਲੋਕ ਲਗਾ ਦਿਓ, ਤੁਸੀਂ ਉਹਨੂੰ ਕਹੋ ਕਿ ਕਮਰਾ ਨਹੀਂ ਤੈਨੇ, ਕਮਰਾ ਤੂੰ ਆਪ ਸਾਫ਼ ਕਰ, ਇੰਨਾ ਹਿਊਮਿਲੇਟ ਕਰੋ, ਇਹ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਊਗਾ।
ਬਿਲਕੁਲ, ਹੋਰ ਵੀ ਗੱਲਬਾਤ ਕਰਦੇ ਹਾਂ। ਮੇਰੇ ਨਾਲ ਉਹ ਅਧਿਆਪਕ ਮੌਜੂਦ ਹੈ ਜੋ ਕਿ ਜਿਸ ਨਾਲ ਦੁਰਵਿਵਹਾਰ ਅਤੇ ਧੱਕਾਸ਼ਾਹੀ ਕੀਤੀ ਜਾਂਦੀ ਹੈ ਸਕੂਲ ਦੇ ਵਿੱਚ। ਕੀ ਨਾਮ ਹੈ ਮੈਮ ਤੁਹਾਡਾ?
ਨਰਿੰਦਰਪਾਲ ਕੌਰ।
ਕੀ ਹੋਇਆ, ਕੀ ਕਿਸ ਤਰ੍ਹਾਂ ਧੱਕਾ ਕੀਤਾ ਜਾਂਦਾ ਤੁਹਾਡੇ ਨਾਲ ਤੇ ਕਿਸ ਤਰ੍ਹਾਂ ਦੁਰਵਿਵਹਾਰ ਕੀਤਾ ਜਾਂਦਾ?
ਸਰ, ਉੱਥੇ ਮੇਰੇ ਨਾਲ ਬਹੁਤ ਹੀ ਜ਼ਿਆਦਾ ਧੱਕਾ ਕੀਤਾ ਜਾ ਰਿਹਾ ਸਰਕਾਰ।
ਮਤਲਬ ਕਿਹੜੇ ਕਿਹੜੇ ਸਕੂਲ ਦੇ ਵਿੱਚ ਪੜ੍ਹਦੇ ਹੋ, ਡੈਜ਼ਿਗਨੇਸ਼ਨ ਕੀ ਹੈ ਤੁਹਾਡੀ ਉਹ ਸਭ?
ਹਾਂਜੀ, ਮੈਂ ਸਰਕਾਰੀ ਪ੍ਰਾਇਮਰੀ ਮੋਤੀ ਨਗਰ ਸਕੂਲ ਦੇ ਵਿੱਚ ETT ਅਧਿਆਪਿਕਾ ਹਾਂ। ਉੱਥੇ ਮੇਰੇ ਲਈ ਵਾਸ਼ਰੂਮ ਤੱਕ ਵੀ ਤਾਲੇ ਲੱਗੇ ਹੋਏ ਨੇ ਸਰ। ਉਹਨਾਂ ਵਾਸ਼ਰੂਮ ਦੇ ਵਿੱਚ ਵੀ ਮੈਨੂੰ ਵਾਸ਼ਰੂਮ ਨਹੀਂ ਜਾਣ ਦਿੱਤਾ ਜਾਂਦਾ। ਇਹ ਬੋਲ ਦਿੰਦੇ ਕਿ ਜਾਂ ਬੱਚਿਆਂ ਵਾਲੇ ਵਾਸ਼ਰੂਮ 'ਚ ਜਾ ਜਾਂ ਇੱਥੋਂ ਬਾਹਰ ਜਿੱਥੇ ਮਰਜ਼ੀ ਜਾ। ਉਹਨਾਂ ਨੂੰ ਤਾਲੇ ਲਗਾ ਰੱਖੇ, ਨਾ ਮੇਰੀ ਕਲਾਸ ਦੀ ਸਫਾਈ ਕਰਾਈ ਜਾ ਰਹੀ ਆ। 3.5 ਸਾਲ ਤੋਂ ਮੈਂ ਗੇਟ ਦੇ ਉੱਤੇ ਵੀ ਅੱਧਾ ਘੰਟਾ ਪਹਿਲਾਂ, ਸਕੂਲ ਟਾਈਮ ਤੋਂ ਪਹਿਲਾਂ ਡਿਊਟੀ ਦਿੰਦੀ ਹਾਂ।
ਤੇ ਹਾਲਾਂਕਿ ਟਾਈਮ ਕਿੰਨੇ ਵਜੇ ਦਾ ਹੁੰਦਾ ਸਕੂਲ ਦਾ?
ਸਰ, ਜੇ ਟਾਈਮ 9 ਵਜੇ ਦਾ ਤਾਂ ਮੈਂ ਸਕੂਲ 8:30 ਪਹੁੰਚਦੀ ਹਾਂ, 8 ਦਾ ਤਾਂ 7:30 ਜੀ।
ਅੱਛਾ, ਤੇ ਕਿਸ ਤਰ੍ਹਾਂ ਦਾ ਮਤਲਬ ਤੁਹਾਨੂੰ ਤਾਲਾ ਕਿਉਂ ਲਾਇਆ ਜਾਂਦਾ? ਤੁਹਾਨੂੰ ਕੋਈ ਰੰਜਿਸ਼ ਜਾਂ ਕਿਸ ਤਰ੍ਹਾਂ ਕੀ ਹੈ?
ਇਹ ਤਾਂ ਸਰ ਉਹਨਾਂ ਨੂੰ ਹੀ ਪਤਾ ਵੀ ਕਿਉਂ ਉੱਥੇ ਮੇਰੇ ਨਾਲ ਇੰਨਾ ਜਾਤੀ ਭੇਦਭਾਵ ਵੀ ਕੀਤਾ ਜਾਂਦਾ ਉਹਨਾਂ ਵੱਲੋਂ।
ਅੱਛਾ, ਠੀਕ ਹੈ ਜੀ।
ਹਾਂਜੀ।
ਨਾ ਸੁਬਾਹ ਚਾਹ ਤੇ ਪਾਣੀ ਪੀ ਕੇ ਜਾਂਦੀ ਵੀ ਮੈਨੂੰ ਬਾਥਰੂਮ ਆਊਗਾ, ਕਿਉਂਕਿ ਇਹਨਾਂ ਨੂੰ ਬਾਥਰੂਮ ਕਿਸੇ ਪਿੱਛੇ ਕਰਨੇ ਜਾਣਾ ਪੈਂਦਾ ਗਾ। ਤੇ ਦੂਜੀ ਗੱਲ, ਮੈਂ ਨਾ ਖੁਦ, ਮੇਰਾ ਨਾਮ ਕੁਲਦੀਪ ਖੋਖਰ, ਮੈਂ ਸੂਬਾ ਮੀਤ ਬੜਾ 6635 ਯੂਨੀਅਨ ਦਾ, ਮੈਂ ਖੁਦ ਗਵਾਹ ਗਾ। ਨਵੰਬਰ ਦੇ ਵਿੱਚ ਇਹ ਕੁੜੀ ਸਕੂਲ 'ਚ ਆ ਰਹੀ ਸੀ, ਪਰ ਇਹਨੂੰ ਹਾਜ਼ਰੀ ਲਗਾਉਣ ਦਿੱਤੀ ਰਜਿਸਟਰ ਦੇ ਉੱਪਰ। ਮੈਂ ਫੋਨ ਕੀਤਾ ਦੋ ਵਾਰੀ HT ਨੂੰ, ਉਸ ਤੋਂ ਬਾਅਦ ਫੋਨ ਤੋਂ ਬਾਅਦ ਇਹਦੀ ਹਾਜ਼ਰੀ ਲਵਾਈ ਹੈਗੀ। ਦੇਖੋ, ਇੱਕ ਟੀਚਰ ਸਕੂਲ ਦੇ ਵਿੱਚ ਪੜ੍ਹਾ ਰਿਹਾ ਹੈਗਾ, ਆਪਦੀ ਡਿਊਟੀ ਪੂਰੀ ਕਰ ਰਿਹਾ ਹੈਗਾ, ਪਰ ਤੁਸੀਂ ਇਹਨੂੰ ਰਜਿਸਟਰ ਤੇ ਹਾਜ਼ਰੀ ਲਵਾਉਣ ਦੇ ਰਹੇ। ਇੱਕ ਇੱਥੇ ਸਿੱਖਿਆ ਕ੍ਰਾਂਤੀ ਹੈਗੀ। ਦੇਖੋ, ਇੱਥੋਂ ਦੀ ਜੋ ਜ਼ਿਲ੍ਹਾ ਸਿੱਖਿਆ ਅਫਸਰ ਹੈਗੀ, ਉਹ ਵੀ ਕੋਈ ਪ੍ਰੋਪਰ ਗੱਲ ਨਹੀਂ ਸੁਣ ਰਹੀ। ਪਿਛਲੇ ਮਹੀਨੇ ਸਾਡੇ ਯੂਨੀਅਨ ਦੇ ਕੁਛ ਆਗੂ ਆਏ ਸੀ ਮਿਲਣ ਵਾਸਤੇ DO ma'am ਨੂੰ, ਇਹ ਕੁੜੀ ਨਾਲ ਸੀ। ਹਾਲਾਂਕਿ ਉਹ HT ਇੱਥੇ ਆ ਕੇ ਕਹਿੰਦਾ ਵੀ ਮੈਂ ਤੁਹਾਡੀ ਯੂਨੀਅਨ ਨਹੀਂ ਮੰਨਦਾਗਾ, ਤੁਹਾਡੀ ਯੂਨੀਅਨ ਰਜਿਸਟਰਡ ਨਹੀਂ ਹੈਗੀ। ਦੇਖੋ, ਜਿਹੜੀ ਯੂਨੀਅਨ ਰਜਿਸਟਰ ਹੁੰਦੀਆਂ ਨਾ, ਉਹ ਕਦੇ ਵੀ ਸਰਕਾਰ ਦੇ ਖਿਲਾਫ ਸੰਘਰਸ਼ ਨਹੀਂ ਕਰਦੀਆਂ। ਜਿਹੜੀ ਯੂਨੀਅਨ ਰਜਿਸਟਰ ਨਹੀਂ ਹੁੰਦੀਆਂ, ਦੇਖੋ, ਅਸੀਂ ਸਰਕਾਰ ਦੇ ਖਿਲਾਫ ਸੰਘਰਸ਼ ਕਰਦੇ ਹਾਂ, ਅਸੀਂ ਆਪਦੇ ਹੱਕ ਲੈਂਦੇ ਹੈਗੇ, ਜੋ ਸਾਡੀਆਂ ਬੇਸਿਕ ਮੰਗਾਂ ਗੀਆਂ, ਚਾਹੇ ਸਾਡੀ ਮੰਗ ਰੁਜ਼ਗਾਰ ਦੀ ਹੋਵੇ, ਚਾਹੇ ਪੇ ਸਕੇਲ ਦੀ ਹੋਵੇ, ਚਾਹੇ ਕਿਸੇ ਧੱਕੇਸ਼ਾਹੀ ਦੇ ਖਿਲਾਫ ਹੋਵੇ। ਅਸੀਂ 6635 ਵੱਲੋਂ, ਦੇਖੋ, ਸਾਡੀ ਕੁੜੀ ਮੈਂਬਰ, ਸਾਡੀ ਤੁਹਾਡੀ ਯੂਨੀਅਨ ਦੀ ਮੈਂਬਰ ਹੈਗੀ ਇਹ। ਅਗਰ ਜੇ ਇਹਨੂੰ ਪ੍ਰੋਪਰ ਇਨਸਾਫ ਨਹੀਂ ਮਿਲਦਾ, ਉਸ HT ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸਿੱਖਿਆ ਮੰਤਰੀ ਹੈਗਾ, ਜੋ ਸਿੱਖਿਆ ਸੈਕਟਰੀ ਹੈਗਾ, ਜੋ DP ਹੈਗਾ, ਜੋ ਜ਼ਿਲ੍ਹਾ ਸਿੱਖਿਆ ਅਫਸਰ ਹੈਗਾ, ਅਸੀਂ ਇਹਨਾਂ ਦਾ ਘਿਰਾਓ ਕਰਾਂਗੇ।
ਹੈਲੋ।
ਸੁਖਦੀਰ ਜੀ ਨਾਲ ਗੱਲ ਕਰਾਂਗੇ, ਮੋਤੀ ਨਗਰ ਦੇ ਸਕੂਲ ਦੇ ਵਿੱਚ HT ਨੇ, ਸਿੱਖਿਆ ਪੜ੍ਹਾਉਂਦੇ ਨੇ ਬੱਚਿਆਂ ਨੂੰ। ਸੁਖਦੀਰ ਜੀ, ਸਤਿ ਸ਼੍ਰੀ ਅਕਾਲ। ਯੁਵਮ ਬੇਰੀ ਗੱਲ ਕਰ ਰਹੇ ਹਾਂ Ludhiana Live ਤੋਂ, ਪੱਤਰਕਾਰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸੁਖਦੀਰ ਜੀ, ਨਰਿੰਦਰ ਜੀ ਨਾਲ ਧੱਕਾ ਕੀਤਾ ਜਾ ਰਿਹਾ ਵੈ। ਉਹਨਾਂ ਦਾ ਆਰੋਪ ਹੈ ਕਿ ਮੈਂ ਜਦੋਂ ਵਾਸ਼ਰੂਮ ਜਾਣਾ ਹੁੰਦਾ ਉਦੋਂ ਤਾਲੇ ਲਾਏ ਜਾਂਦੇ ਨੇ ਤੇ ਮੇਰਾ ਕਮਰਾ ਨਹੀਂ ਸਾਫ਼ ਕਰਾਇਆ ਜਾਂਦਾ। ਤੇ ਡੀਸੀ ਦਫ਼ਤਰ ਦੇ ਬਾਹਰ ਅੱਜ ਬਹੁਤ ਵੱਡਾ ਇਕੱਠ ਹੈ, ਡੈਮੋਕਰੇਟਿਕ ਟੀਚਰ ਫਰੰਟ ਨੇ, ਯੂਨੀਅਨ ਨੇ ਲਾਇਆ ਵਾ। ਕੀ ਸਰ ਮਾਮਲਾ?
ਕੋਈ ਨਹੀਂ, ਸਵੇਰੇ ਮੇਰੀ ਗੱਲ ਸੁਣੋ, ਸਕੂਲ ਆ ਜਾਓ। ਇਹਨਾਂ ਦੇ ਤੇ ਉਹ ਕੰਮ, ਇਹਨਾਂ ਨੂੰ ਐਪਲੀਕੇਸ਼ਨ ਨਹੀਂ ਲਿਖਣੀ ਹੁੰਦੀ ਟੀਚਰ।
ਹਾਂਜੀ।
ਇਹਨਾਂ ਨੂੰ ਇੱਕ ਐਪਲੀਕੇਸ਼ਨ ਨਹੀਂ ਲਿਖਣੀ ਹੁੰਦੀ, ਸਾਰੀਆਂ ਕਾਪੀਆਂ ਗਲਤ ਚੈੱਕ ਕਰਦੇ ਆ ਇਹ।
ਅੱਛਾ।
ਕੰਪਲੇਂਟ DO ਸਾਹਿਬ ਨੂੰ ਗਈ ਹੋਈ ਆ ਤੇ ਇਹਨਾਂ ਦੇ ਸਰਟੀਫਿਕੇਟ ਵੀ ਚੈੱਕ ਕਰਾਵਾਂਗੇ ਵੀ ਡਿਗਰੀ ਜਾਲੀ ਹੈ ਕਿ ਅਸਲੀ ਇਹਨਾਂ ਦੀ।
ਅੱਛਾ ਜੀ।
ਇਹ ਹਰ ਇੱਕ ਬੱਚੇ ਦਾ ਭਵਿੱਖ ਇਹਨਾਂ ਨੇ ਉਹਦੇ ਤੇ ਕੀਤਾ ਹੋਇਆ, ਫਿਊਚਰ ਇਹਨਾਂ ਨੇ ਡਾਰਕ ਕਰਤਾ ਬੱਚੇ ਦਾ।
ਅੱਛਾ, ਡਾਰਕ ਕਰਤਾ।
ਹਾਂ, ਇੱਕ ਵੀ ਅੱਖਰ ਨਹੀਂ ਇਹਨਾਂ ਨੂੰ ਲਿਖਣਾ ਆਉਂਦਾ, ਲਿਖਾ ਕੇ ਦੇਖ ਲਓ ਇਹਨਾਂ ਨੂੰ ਕੋਲੇ ਬਿਠਾ ਕੇ।
ਠੀਕ ਹੈ। ਅੱਛਾ ਜੀ।
ਠੀਕ ਹੈ?
ਜੀ।
ਵਿਦ ਪ੍ਰੂਫ ਤੁਹਾਡੇ ਨਾਲ ਗੱਲ ਕਰਾਂਗੇ, ਸਕੂਲ ਆ ਜਾਓ, ਇੱਕ ਇੱਕ ਚੀਜ਼ ਦਿਖਾ ਦਾਂਗੇ ਤੁਹਾਨੂੰ, ਕੋਈ ਨਹੀਂ।
ਅਸੀਂ ਤੁਹਾਡੀ ਗੱਲ।
ਅੱਜ ਦੀ ਅਖਬਾਰ 'ਚ ਖਬਰ ਲੱਗੀ ਹੋਈਆਂ ਇਹਨਾਂ ਦੀ ਕਾਪੀਆਂ ਦੀਆਂ।
ਅੱਛਾ ਜੀ, ਤੁਸੀਂ ਸਾਨੂੰ ਭੇਜ ਸਕਦੇ ਹੋ?
ਪੇਪਰ ਭੇਜ ਦਿੰਦੇ ਆ ਜਨਾਬ, WhatsApp ਤੇ ਮੈਨੂੰ ਮੈਸੇਜ ਕਰੋ, ਸਾਰਾ ਕੁਝ ਭੇਜ ਦਿੰਦੇ ਆ, ਕੋਈ ਗੱਲ ਹੀ ਨਹੀਂ।
ਤੇ ਉਹ ਕਹਿੰਦੇ ਕਿ ਤਾਲਾ ਲਾਇਆ ਜਾਂਦਾ ਵਾਸ਼ਰੂਮ।
ਕੋਈ ਨਹੀਂ, ਉਹਦਾ ਵੀ ਤੁਹਾਨੂੰ ਅਸੀਂ ਸਾਰਾ ਕੁਝ ਸਪਸ਼ਟੀਕਰਨ ਦੇਵਾਂਗੇ, ਸਕੂਲ ਆ ਜਾਓ।
ਹਾਂਜੀ।
ਕੋਈ ਗੱਲ ਹੀ ਨਹੀਂ ਆ, ਇੱਕ ਇੱਕ ਰਿਕਾਰਡ ਪੇਸ਼ ਕਰਾਂਗੇ।
ਨਹੀਂ, ਤੁਸੀਂ ਲਾਇਆ ਤਾਲਾ ਜਾਂ ਕਿਹਨੇ ਲਾਇਆ ਜਾਂ ਤੁਹਾਡੇ ਕਹਿਣ ਤੇ ਲਾਇਆ?
ਜਿਹੜੇ ਕਿਸੇ ਨੇ ਤਾਲਾ ਨਹੀਂ ਲਾਇਆ ਹੋਇਆ, ਸਾਰੇ ਤਾਲੇ ਦਾ ਸਕੂਲ ਨੂੰ ਲੱਗੇ ਹੁੰਦੇ, ਕੀ ਪਤਾ ਕਦੋਂ ਖਿੱਚੀ ਇਹਨਾਂ ਨੇ।
ਉਹ ਫੋਟੋਆਂ ਆਈਆਂ ਜੀ ਸਾਡੇ ਕੋਲੋਂ ਕੁਝ। ਸਕੂਲ ਨੂੰ ਨਹੀਂ ਤਾਲਾ ਲਾਈਦਾ ਜੀ ਕਦੀ ਵੀ।
ਸਾਰੇ ਸਕੂਲ ਨੂੰ ਤਾਲੇ ਲੱਗਦੇ ਹੁੰਦੇ ਨੇ ਬਾਅਦ ਦੇ ਵਿੱਚ।
ਨਹੀਂ, ਬਾਅਦ ਚ ਤਾਂ ਚਲੋ ਲੱਗਦੇ ਨੇ, ਪਰ ਔਨ ਜਦੋਂ ਸਕੂਲ ਬੱਚੇ ਪੜ੍ਹਦੇ ਹੁੰਦੇ ਆ, ਅਧਿਆਪਕ ਆਉਂਦੇ ਹੁੰਦੇ ਆ, ਉਦੋਂ ਵੀ ਲਾਈ, ਉਦੋਂ ਵੀ ਲੱਗ ਜਾਂਦੇ।
ਇਹ ਸਾਨੂੰ ਪ੍ਰਬੰਧ ਸਕੂਲ ਦਾ ਜਿਹੜਾ ਮੈਂ ਚਲਾ ਰਿਹਾ, ਸਕੂਲ ਆ ਜਾਓ, ਤੁਹਾਨੂੰ ਇੱਕ ਇੱਕ ਚੀਜ਼ ਦਿਖਾ ਦਾਂਗੇ, ਕੋਈ ਗੱਲ ਨਹੀਂ, ਇਹਦੇ 'ਚ ਕੋਈ ਵੀ ਲੁਕਿਆ ਨਹੀਂ ਹੈ।
ਅੱਛਾ ਜੀ। ਹੂੰ
ਸਕੂਲ ਜ਼ਿਲ੍ਹੇ ਦਾ ਇੱਕ ਨੰਬਰ ਦਾ ਸਕੂਲ ਆ ਸਾਡਾ।
ਹੂੰ
ਅੱਜ ਦੀ ਅਖਬਾਰ ਅਜੀਤ 'ਚ ਵੀ ਇਹਦੀ ਖਬਰ ਲੱਗੀ ਹੋਈ ਆ, ਸਿੱਖਿਆ ਮੰਤਰੀ ਸਾਹਿਬ ਨੂੰ ਵੀ ਭੇਜੀ ਹੋਈ ਆ ਰਿਪੋਰਟ।
ਜੀ। ਜੀ।
ਇਹ ਜਿਹੜੀਆਂ ਅਧਿਆਪਕ ਯੂਨੀਅਨ ਬੈਠੀ ਆ, ਇਹ ਅਧਿਆਪਕ ਸਿਰਫ ਇੱਕ ਜਿਹੜੇ ਟੀਚਰ ਬੱਚਿਆਂ ਦੇ ਖਿਲਾਫ ਨੇ, ਉਹਨਾਂ ਦੇ ਖਿਲਾਫ ਬੈਠੇ ਨੇ।
ਅੱਛਾ ਜੀ।
ਵੀ ਫੇਵਰ ਬੱਚਿਆਂ ਦਾ ਨਹੀਂ ਇਹ ਦੇਖਦੇ ਵੀ ਅਸੀਂ ਬੱਚਿਆਂ ਲਈ ਕੀ ਕਰਨਾ।
ਅੱਛਾ, ਇਹ ਸਾਰੇ ਬੱਚੇ ਦੇ ਖਿਲਾਫ ਬੈਠੇ ਆ।
ਸਾਰੇ ਇੱਕ ਟੀਚਰ ਜਦੋਂ ਬੱਚੇ ਦੇ ਖਿਲਾਫ ਕੰਮ ਕਰ ਰਿਹਾ, ਉਹਦੀ ਸਪੋਰਟ ਜਾ ਕੇ ਤਾਂ ਨੈਚੁਰਲੀ ਆ।
ਅੱਛਾ ਜੀ।
ਅਧਿਆਪਕ ਦਾ ਕੰਮ ਰੋਟੀ ਰੋਜੀ ਕਿੱਥੋਂ ਚੱਲਦੀ ਹੈ? ਬੱਚਿਆਂ ਤੋਂ ਚੱਲਦੀ ਹੈ। ਸਾਡੀ ਜ਼ਿੰਮੇਵਾਰੀ ਪਹਿਲਾਂ ਬੱਚਿਆਂ ਦੀ ਹੈ।
ਉਹ ਕਹਿੰਦੇ ਉਹਨਾਂ ਨੇ ਮੰਗਣਾ ਵੀ ਸੀਗਾ ਉਹ ਛੁੱਟੀ ਉੱਤੇ।
ਹੋਵੇ ਮੰਗਣਾ ਛੁੱਟੀ ਨਹੀਂ, ਛੁੱਟੀ ਅਪਰੂਵ ਕਰਾਉਣਾ ਉਹਨਾਂ ਦੀ ਜ਼ਿੰਮੇਵਾਰੀ ਹੈ ਜਾਂ ਕੀ ਹੈ ਦੱਸੋ?
ਛੁੱਟੀ ਅਪਲਾਈ ਕਰ,
3 ਦਿਨ ਐਬਸੈਂਟ ਹੋਏ ਨੇ।
ਉਹ ਕਹਿੰਦੇ ਅਪਲਾਈ ਕੀਤੀ ਸੀ, ਉਹਨਾਂ ਨੇ ਕੈਂਸਲ ਕਰਤੀ।
ਛੁੱਟੀ ਅਪਲਾਈ ਕਰਤੀ ਉਹਨਾਂ ਨੇ।
ਅਪਲਾਈ ਕੀਤੀ ਹੈ, ਠੀਕ ਹੈ। ਜੇ ਮੇਰੇ ਕੋਲ ਟੀਚਰ ਨਹੀਂ, ਮੈਂ ਕੈਂਸਲ ਕਰ ਸਕਦਾ। ਮੈਨੂੰ ਫੋਨ ਕਰਕੇ ਦੁਬਾਰਾ ਪੁੱਛ ਲੈਂਦੇ ਵੀ ਮੈਨੂੰ ਜੀ ਜ਼ਰੂਰੀ ਹੈ, ਦੇ ਦਿਓ।
ਅੱਛਾ, ਤੁਹਾਨੂੰ ਬੈਕ ਕਾਲ ਨਹੀਂ ਆਈ ਇਹਨਾਂ ਦੀ ਕੋਈ ਵੀ?
ਨਾ ਜੀ ਨਾ, ਕੋਈ ਕਾਲ ਨਹੀਂ, ਨਾ ਮੇਰੇ ਤੋਂ ਇਹਨਾਂ ਨੇ ਅਪਰੂਵ ਕਰਾਈ ਆ।
ਹੂੰ।
ਸੋਮਵਾਰ ਨੂੰ ਇਹ ਸਕੂਲ ਹੀ ਨਹੀਂ ਆਏ, ਨਾ ਕੋਈ ਇਨਫੋਰਮੇਸ਼ਨ ਇਹਨਾਂ ਦੀ।
ਓਕੇ।
ਉਹ ਐਪਲੀਕੇਸ਼ਨ ਵੀ ਗਲਤ ਲਿਖੀ ਹੋਈ ਆ।
ਅੱਛਾ ਜੀ।
5 ਸਾਲ 4 ਸਾਲ ਹੋ ਗਏ ਇਹਨਾਂ ਨੂੰ ਨੌਕਰੀ ਕਰਦੇ ਨੂੰ, ਇਹਨਾਂ ਨੂੰ ਆਪਣੇ ਹੈੱਡਕੁਆਟਰ ਦਾ ਨਾਮ ਨਹੀਂ ਪਤਾ ਵੀ ਚਿੱਠੀ ਕਿਵੇਂ ਲਿਖਣੀ। ਤੁਹਾਨੂੰ WhatsApp ਕਰ ਦਿੰਦਾ ਮੈਂ।
ਚਲੋ ਠੀਕ ਹੈ, ਇਹ ਨੰਬਰ ਤਾਂ ਸਾਡੇ WhatsApp।
ਇਹਨਾਂ ਨੂੰ ਬਿਠਾ ਲਓ, ਮੇਰੀ ਗੱਲ ਸੁਣੋ, ਇਹਨਾਂ ਨੂੰ ਬਿਠਾ ਲਓ, ਇਹਨਾਂ ਨੂੰ ਕੋਈ ਮਾਈ ਸਕੂਲ ਦਾ ਐਸੇ ਲਿਖ ਕੇ ਦਿਖਾ ਦਿਓ,
ਹਾਂਜੀ। ਅੱਛਾ।
ਲਿਖਾ ਲਓ ਤੁਹਾਡੇ ਸਾਹਮਣੇ, ਮੀਡੀਆ ਆਨਲਾਈਨ ਕਰ ਲਓ ਇਹਨੂੰ, ਕੋਈ ਨਹੀਂ।
ਚਲੋ, ਉਹ ਤਾਂ ਅਸੀਂ ਤਾਂ ਤੁਹਾਡਾ ਪੱਖ ਲੈਣਾ ਨਹੀਂ ਕਿਉਂਕਿ ਤੁਹਾਡੇ
ਪੱਖ ਨਹੀਂ ਹੈ, ਮੈਂ ਫੈਕਟ ਦੇ ਰਿਹਾ। ਇਹਨੂੰ ਕਹੋ ਵੀ ਸਿੱਕ ਲੀਵ ਦੀ ਐਪਲੀਕੇਸ਼ਨ ਲਿਖ ਕੇ ਦੇ ਦੇ।
ਠੀਕ ਹੈ, ਫੈਕਟ ਦੇ ਦਿਓ, ਠੀਕ ਹੈ, ਪਰ ਅਸੀਂ ਤੁਹਾਡਾ ਪੱਖ ਲੈਣਾ ਸੀਗਾ, ਜ਼ਰੂਰੀ ਸੀਗਾ ਤੁਹਾਡਾ ਪੱਖ।
ਕੋਈ ਨਹੀਂ, ਲਓ ਸਰ, ਸਵੇਰੇ ਆ ਜਾਓ, ਸਕੂਲ ਆ ਜਾਓ, ਪੱਖ ਤੁਹਾਨੂੰ ਸਾਰਾ ਹੋਰ ਵੀ ਦੇ ਦਾਂਗੇ, ਵਿਦ ਰਿਕਾਰਡ ਦੇਵਾਂਗੇ, ਕੋਈ ਨੀ।
ਓਕੇ ਜੀ,
ਅੱਜ ਇਨਕੁਆਰੀ ਚੋਂ ਵੀ ਭੱਜ ਗਏ ਇਹ।
ਓਕੇ।
ਹਾਂ, ਇਨਕੁਆਰੀ ਅਫਸਰ ਨੂੰ ਕਹਿੰਦਾ ਮੈਂ ਭੱਜ ਗਈ, ਉਹਨੂੰ ਕਹਿੰਦੀ ਵੀ ਤੂੰ ਬੈਠਾ ਰਹਿ, ਮੈਂ ਚੱਲੀ। ਪੁੱਛ ਲਓ।
ਅੱਛਾ।
ਠੀਕ ਹੈ ਜੀ, ਸਾਡੇ ਕੋਲ ਇੱਕ ਇੱਕ ਰਿਕਾਰਡ ਪਿਆ, ਇੱਕ ਇੱਕ ਕਾਪੀ ਪਈ ਆ, ਇੱਕ ਇੱਕ ਪੇਪਰ ਆਪ ਹੀ ਹੱਲ ਕਰੀ ਜਾਂਦੇ ਬੱਚੇ ਦਾ।
ਹੂੰ। ਅੱਛਾ, ਆਪ ਹੀ ਹੱਲ ਕਰੀ ਜਾਂਦੇ ਆ।
ਹਾਂ, ਬੱਚੇ ਦਾ ਮੈਥ ਦੇ ਸਮ ਠੀਕ ਕੀਤੇ ਆ, ਸਾਰੇ ਗਲਤ ਨੇ।
ਅੱਛਾ ਸਾਰੇ, ਅੱਛਾ, ਸਾਰੇ ਗਲਤ ਕਰਤੇ।
ਕਾਪੀਆਂ ਭੇਜ ਦਿੰਦੇ ਆ ਤੁਹਾਨੂੰ। ਸਾਰਾ ਗਲਤ ਸਵਾਲ ਨੂੰ ਠੀਕ ਕਰੀ ਜਾਂਦੇ ਆ ਵੀ ਠੀਕ ਆ ਵੀ ਤੇਰਾ ਸਵਾਲ।
ਅੱਛਾ, ਗਲਤ ਸਵਾਲ ਨੂੰ ਠੀਕ ਕਰੀ ਜਾਂਦੇ ਆ।
ਸਾਰੀਆਂ ਕਾਪੀਆਂ ਗਲਤ ਨੂੰ ਠੀਕ ਕਰੀ ਜਾਂਦੇ ਆ, ਰੀਚੈਕ ਕੀਤੀਆਂ, ਸਭ ਕੁਝ, ਜਿਹਨੂੰ ਪਤਾ ਹੀ ਕੁਝ ਨਹੀਂ ਹੈ।
ਅੱਛਾ, ਗਲਤ ਨੂੰ ਸਹੀ ਕਰੀ ਜਾਂਦੇ ਆ, ਸਹੀ ਨੂੰ ਗਲਤ ਕਰੀ ਜਾਂਦੇ ਆ। ਅੱਛਾ ਜੀ। ਹੂੰ।
ਤੁਸੀਂ ਕਰੋ WhatsApp, ਮੈਂ ਤੁਹਾਨੂੰ ਆਨਲਾਈਨ ਹੁਣੀ ਭੇਜ ਦਿੰਦਾ ਸਾਰਾ ਕੁਝ ਇਸ ਨੰਬਰ ਤੇ, ਗੱਲ ਹੀ ਕੁਝ ਨਹੀਂ ਹੈ।
ਚਲੋ ਠੀਕ ਹੈ। ਸੁਖਬੀਰ ਸੀਗੇ ਮੋਤੀ ਨਗਰ ਦੇ ਜਿਹੜੇ ਹੈਗੇ ਨੇ ਅਧਿਆਪਕ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਇਹਨਾਂ ਨੂੰ ਐਪਲੀਕੇਸ਼ਨ ਨਹੀਂ ਲਿਖਣੀ ਆਉਂਦੀ, ਇਹ ਆਰੋਪ ਉਹਨਾਂ ਲਾਏ ਗਏ, ਆਰੋਪ ਲਾਏ ਜਾ ਰਹੇ ਤੁਹਾਡੇ ਉੱਤੇ।
ਠੀਕ ਹੈ ਨਾ ਗੱਲ?
ਉਹ ਕਹਿੰਦੇ ਐਪਲੀਕੇਸ਼ਨ ਨਹੀਂ ਲਿਖਣੀ ਆਉਂਦੀ, ਮਾਈ ਸਕੂਲ ਦਾ ਐਸੇ ਲਿਖ ਕੇ ਦਿਖਾ ਦਿਓ। ਉਹ ਕਹਿੰਦੇ ਜਿਹੜੀ ਐਪਲੀਕੇਸ਼ਨ ਤੁਸੀਂ ਅਪਲਾਈ ਫਾਰਮ ਭਰਿਆ ਵਾ ਉਹ ਨਹੀਂ ਤੁਹਾਨੂੰ ਲਿਖਣਾ ਆਉਂਦਾ। ਇਨਕੁਆਇਰੀ ਬਿਠਾਈ ਗਈ, ਇਨਕੁਆਇਰੀ ਦੇ ਉੱਤੇ ਇਹ ਤੁਸੀਂ ਕਿਹਾ ਕਿ ਮੈਂ ਚੱਲੀ ਹਾਂ, ਤੁਸੀਂ ਆਪੇ ਹੀ ਬਿਠਾਈ ਜਾਓ। ਕੀ ਮਾਮਲਾ ਹੈ?
ਸਰ, ਇਹ ਉਹਨਾਂ ਵੱਲੋਂ ਬੇਬੁਨਿਆਦ ਜਿਹੜੇ ਮੇਰੇ ਤੇ ਇਲਜ਼ਾਮ ਲਗਾਏ ਜਾ ਰਹੇ।
ਤੁਹਾਡੇ ਕੋਲ ਕੋਈ ਪ੍ਰੂਫ ਹੈਗੇ ਉਹਨਾਂ ਦੇ ਇੱਦਾਂ ਦੇ ਕੋਈ?
ਉਹ ਸਰ, ਉਹਨਾਂ ਐਫੀਡੈਵਿਟ ਮੰਗਦੇ ਆ ਫਸਟ ਏਡ ਮੈਜਿਸਟਰੇਟ ਦਾ, ਉਹ ਮੈਂ ਦੇਣ ਤੋਂ ਮਨਾ ਕੀਤਾ ਹੋਇਆ। ਇਸ ਕਰਕੇ ਮੈਂ ਆਪਦੇ ਪੱਖ ਦਿੱਤੇ ਹੋਏ ਆ। ਉਹ ਸਰ, ਉਹ ਕਹਿੰਦੇ ਵੀ ਕੋਰਟ 'ਚ ਅਸੀਂ ਕੇਸ ਕਰਾਂਗੇ ਡੈਫਾਮੇਸ਼ਨ ਦਾ।
ਅੱਛਾ, ਕਾਹਦਾ ਡੈਫਾਮੇਸ਼ਨ ਕਰਾਂਗੇ?
ਹਾਂਜੀ। ਵੀ ਜੋ ਇਹਨੇ ਕੋਈ ਸ਼ਿਕਾਇਤ ਕਰ।
ਉਹ ਕਹਿੰਦੇ ਕਿ ਜਿਹੜੇ ਵੀ ਬੱਚੇ ਗਲਤ ਸਵਾਲ ਹੁੰਦੇ ਉਹ ਤੁਸੀਂ ਸਹੀ ਕਰ ਦਿੰਦੇ।
ਨਹੀਂ ਸਰ, ਹਰੇਕ ਕਲਾਸ ਦੇ ਵਿੱਚ ਐਵਰੇਜ ਬੱਚੇ ਜ਼ਰੂਰ ਹੁੰਦੇ। ਇਹਨਾਂ ਵੱਲੋਂ ਸਿਰਫ ਉਹੀ ਕਾਪੀਆਂ ਜ਼ਰੂਰ ਬੱਚਿਆਂ ਦੀਆਂ ਫੜੀਆਂ ਜਾਂਦੀਆਂ ਜਿਹੜੇ ਬਿਲਕੁਲ ਹੀ ਬੱਚੇ ਨਹੀਂ ਚੱਲਦੇ ਪਏਗੇ, ਤੇ ਬਾਕੀ ਟੀਚਰਾਂ ਦੀ ਕਦੇ ਇਹਨੇ ਸਕੂਲ ਦੇ ਵਿੱਚ ਕਦੇ ਕਿਸੇ ਦੀ ਕਾਪੀ ਚੈੱਕ ਨਹੀਂ ਕੀਤੀ ਗਈ। ਸਾਰੇ ਸਕੂਲ ਦੇ ਟੀਚਰਾਂ ਦੀਆਂ ਕਾਪੀਆਂ ਚੈੱਕ ਕਰਾਈਆਂ ਜਾਣ ਤੇ ਉਹਨਾਂ ਦਾ ਵੀ ਰਿਕਾਰਡ ਇਹਨਾਂ ਵੱਲੋਂ ਕੱਲੇ ਕੱਲੇ ਟੀਚਰ ਦਾ ਕੱਲੀ ਕੱਲੀ ਕਾਪੀ ਤੇ ਪੇਪਰਾਂ ਦਾ ਭੇਜਿਆ ਜਾਵੇ।
ਬਿਲਕੁਲ, ਦੋਨਾਂ ਵੱਲੋਂ ਪੱਖੋਂ ਬਿਆਨ ਜਿਹੜੇ ਹੈ ਲਿੱਤੇ ਗਏ ਤੇ ਉਸ ਤੋਂ ਬਾਅਦ ਜਿਹੜੇ ਸੁਖਬੀਰ ਸੀਗੇ ਐਚਟੀ ਮੋਤੀ ਨਗਰ ਦੇ ਸਕੂਲ ਦੇ ਵਿੱਚ ਜਿਹੜੇ ਪੜ੍ਹਾਉਂਦੇ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹਨਾਂ ਨੂੰ ਲਿਖਣਾ ਪੜ੍ਹਨਾ ਨਹੀਂ ਆਉਂਦਾ ਤੇ ਇਹਨਾਂ ਦੇ ਸਰਟੀਫਿਕੇਟ ਵੀ ਕਰਾਵਾਂਗੇ, ਜਾਂਚ ਕਰਾਵਾਂਗੇ ਤੇ ਸਪੈਸ਼ਲ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ ਉਹਨਾਂ ਨੂੰ ਵੀ ਭੇਜਿਆ ਗਿਆ ਜੀ।
ਦੇਖੋ, ਇਹਦਾ ਮਤਲਬ ਆ,
ਉਹ ਕਹਿੰਦੇ ਕਿ ਤੁਸੀਂ ਜਿੰਨੇ ਵੀ ਉਹ ਸਾਰੇ ਬੱਚਿਆਂ ਦੇ ਡਾਰਕ ਫਿਊਚਰ ਕਰਨ ਨੂੰ ਬੈਠੇ ਹੋਏ ਹੋ।
ਹਾਂਜੀ, ਕੋਈ ਗੱਲ ਨਹੀਂ। ਦੇਖੋ, ਇਹ ਭਰਤੀ ਉਹ ਆ 66 35 35 ਟੀਚਰਾਂ ਦੀ ਜਿਹੜੇ ਟੀਚਰ ਐਲੀਜੀਬਿਲਟੀ ਟੈਸਟ ਨੂੰ ਪਾਸ ਕਰਕੇ ਆਏ ਨੇ। IHT ਸਾਹਿਬ ਨੂੰ ਕਹਿੰਦੇ ਆ ਕਿ ਤੁਸੀਂ ਟੈਟ ਦੇ ਕੇ ਦੇਖ ਲਓ ਪਹਿਲਾਂ, ਤੁਹਾਨੂੰ ਲੱਗ ਜੂਗਾ ਪਤਾ ਕਿ ਪੇਪਰ ਕਿਵੇਂ ਕਲੀਅਰ ਹੁੰਦਾ। ਉਸ ਤੋਂ ਬਾਅਦ ਇਹਨਾਂ ਨੇ ਵਿਭਾਗੀ ਪ੍ਰੀਖਿਆ ਪਾਸ ਕੀਤੀ ਆ। ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਇੱਕ ਵਿਭਾਗੀ ਪ੍ਰੀਖਿਆ ਵੀ ਦੇ ਕੇ ਦੇਖ ਲਓ HT ਸਾਹਿਬ, ਤੁਹਾਨੂੰ ਪਤਾ ਲੱਗ ਜੂਗਾ। ਇਹ ਉਹ ਭਰਤੀ ਆ ਜਿਹਨੂੰ ਇਸੇ ਸਰਕਾਰ ਨੇ ਭਰਤੀ ਕੀਤਾ, ਤਾਂ ਇਸ ਕਰਕੇ ਇਹਨਾਂ ਦੀ ਭਰਤੀ ਦੇ ਉੱਪਰ ਸਵਾਲ ਕਰਨੇ ਜਾਂ ਹੋਰ, ਇਹ ਕੋਈ ਆਪਣੇ ਆਪ ਦੇ ਵਿੱਚ ਉਹ ਕੋਈ ਸਰਕਾਰ ਨਹੀਂ ਹੈਗੇ, ਅਥਾਰਟੀ ਨਹੀਂ ਹੈਗੇ ਕਿ ਉਹ ਕਹਿ ਰਹੇ ਨੇ ਕਿ ਸਾਰੀ ਦੁਨੀਆ ਗਲਤ ਆ ਤੇ ਉਹ ਸਹੀ ਆ। ਤੇ ਜਿੱਥੋਂ ਤੱਕ ਵਿੱਦਿਅਕ ਮਨੋਵਿਗਿਆਨ ਦਾ ਸਵਾਲ ਆ ਕਿ ਜੇ ਕਿਸੇ ਬੱਚੇ ਦੀ ਜਦੋਂ ਕਾਪੀ ਚੈੱਕ ਹੁੰਦੀ ਆ ਤਾਂ ਜੇ ਉਸਨੇ 20 ਗਲਤੀਆਂ ਕੀਤੀਆਂ ਨੇ, 10 ਗਲਤੀਆਂ ਕਿਸੇ ਟੀਚਰ ਨੇ ਠੀਕ ਕਰ ਦਿੱਤੀਆਂ, 10 ਰਹਿ ਗਈਆਂ, ਇਹਦਾ ਮਤਲਬ ਇਹ ਤਾਂ ਨਹੀਂ ਹੋ ਗਿਆ ਕਿ ਉਹ ਟੀਚਰ ਦੀ ਮਨਸ਼ਾ ਇਹ ਆ ਕਿ ਬੱਚੇ ਦੀ ਸਿੱਖਿਆ ਦੇ ਵਿਰੋਧ 'ਚ ਹੋ ਗਿਆ, ਤਾਂ ਫਿਰ 10 ਕਿਵੇਂ ਠੀਕ ਕਰਤੀਆਂ ਉਸਨੇ? ਤੇ ਦੂਸਰਾ, ਜਦੋਂ ਕਿਸੇ ਦੇ ਦਿਮਾਗ ਦੇ ਵਿੱਚ ਇਹ ਹੁੰਦਾ ਨਾ ਵੀ ਮੈਂ ਗਲਤੀ ਕੱਢਣੀ ਆ, ਗਲਤੀ ਕੱਢਣ ਜਿਹੜਾ ਜਾਊਗਾ ਉਹ ਗਲਤੀ ਹੀ ਦੇਖੂਗਾ। ਉਹ 10 ਜਿਹੜੀਆਂ ਠੀਕ ਕੀਤੀਆਂ ਹੋਈਆਂ ਨੇ, ਤੁਸੀਂ ਜੇ ਉਹਨਾਂ ਤੋਂ ਮੰਗਵਾਓਗੇ ਨਾ, ਉਹ ਜਿਹੜੀ ਉਹਨਾਂ ਨੇ ਸ਼ਿਕਾਇਤ ਕੀਤੀ ਆ 5-6 ਪੇਜ ਨੇ ਉਸ ਦੇ ਵਿੱਚ, ਜੇ 60 ਬੱਚਿਆਂ ਦੀ ਕਲਾਸ ਦੇ ਵਿੱਚੋਂ ਇੱਕ ਬੱਚੇ ਦੀ ਕਾਪੀ ਕੱਢ ਕੇ ਤੁਸੀਂ ਕਹੋ ਕਿ ਇਹਨਾਂ ਨੂੰ ਚੈੱਕ ਨਹੀਂ ਕਰਨਾ ਆਉਂਦਾ, ਉਸ ਦੇ ਵਿੱਚ ਵੀ ਜਿਹੜੇ 6 ਪੇਜ ਲਾਏ ਹੋਏ ਨੇ ਉਸ ਚੋਂ 4 ਪੇਜਾਂ ਦੇ ਉੱਪਰ 20 ਦੇ ਵਿੱਚੋਂ 10-12 ਗਲਤੀਆਂ ਕੱਢੀਆਂ ਹੋਈਆਂ ਨੇ, ਇਹਦਾ ਮਤਲਬ ਟੀਚਰ ਨੇ ਤਾਂ ਕੋਸ਼ਿਸ਼ ਕੀਤੀ ਆ ਨਾ। ਪਰ ਇਸ ਤਰੀਕੇ ਨਾਲ ਪੇਸ਼ ਕਰ ਦੇਣਾ ਵੀ ਜਿਵੇਂ ਉਹ ਮੁਜਰਮ ਹੁੰਦਾ। ਤੇ ਦੱਸੋ ਇਹ ਗੱਲ ਕਿ ਕਿਸੇ ਨੇ ਕੁਝ ਵੀ ਕੀਤਾ ਹੋਵੇ, ਕੀ ਉਸ ਦੀਆਂ ਜਿਹੜੀਆਂ ਇੱਕ ਲੇਡੀ ਟੀਚਰ ਦੀਆਂ ਬੇਸਿਕ ਨੀਡਸ ਨੇ ਸਕੂਲ ਦੇ ਵਿੱਚ, ਉਹਨੂੰ ਰੋਕਣ ਦਾ ਉਹਦੇ ਕੋਲ ਕਿੱਥੋਂ ਅਧਿਕਾਰ ਆ ਗਿਆ? ਕਿਵੇਂ ਲੌਕ ਲਗਾ ਦੂਗਾ ਉਹ? ਇਸ ਕਰਕੇ ਇਹ ਬੇਬੁਨਿਆਦ ਆ, ਉਹਨੂੰ ਬਾਜ ਆਉਣਾ ਚਾਹੀਦਾ ਸੀ। ਉਹਨੂੰ ਬਿਲਕੁਲ ਸਾਫ਼ ਚੇਤਾਵਨੀ ਦਿੰਦੇ ਆ। ਤੇ ਜੇ ਆ ਇੱਥੇ ਅਧਿਆਪਕ ਬੈਠੇ ਨੇ, ਇੱਕ ਅਧਿਆਪਕ ਵਾਸਤੇ ਦੂਜੇ ਆ ਗਏ, ਦੂਜੇ ਆ ਗਏ ਨਾ, ਇਹਦਾ ਮਤਲਬ ਇਹ ਸਹੀ ਨੇ ਤਾਂ ਆਏ ਨਾ। ਨਹੀਂ ਇੱਥੇ ਦੱਸੋ ਕਿਹਦੇ ਕੋਲ ਇੰਨਾ ਸਮਾਂ ਕਿ ਇਹ ਇੰਨੇ ਦੂਰ ਦੇ ਜ਼ਿਲ੍ਹਿਆਂ ਤੋਂ ਬੈਠੇ ਨੇ ਕਿ ਉਹ ਦੂਜੇ ਅਧਿਆਪਕ ਦੇ ਪੱਖ ਦੇ ਵਿੱਚ ਆ ਜਾਣਗੇ? ਇਸ ਕਰਕੇ ਇਹ ਸਾਰੇ ਬੇਬੁਨਿਆਦ ਉਹਨਾਂ ਦੇ ਇਲਜ਼ਾਮ ਨੇ। ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਦੇਖੋ ਅਧਿਆਪਕ ਹੀ ਹੋ, ਤੁਸੀਂ ਕੋਈ ਰੱਬ ਨਹੀਂ ਬਣ ਗਏ, ਤੁਸੀਂ ਸਾਡੇ 'ਚ ਹੀ ਹੋ। ਤੁਸੀਂ ਇਸ ਆਪਣੇ ਆਪ ਦੇ ਵਿੱਚ ਸੁਧਾਰ ਕਰੋ। ਤੇ ਇੱਧਰ ਜਿਹੜਾ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਕਹਿੰਦੇ ਆ ਵੀ ਇਹੋ ਜਿਹਿਆਂ ਦੀ ਨਿਸ਼ਾਨਦੇਹੀ ਕਰੋ ਕਿ ਜਿਹੜੇ ਦੂਜਿਆਂ ਨੂੰ ਕਾਨੂੰਨੀ ਪ੍ਰਕਿਰਿਆ 'ਚ ਉਲਝਾ ਕੇ ਐਫੀਡੇਵਿਟ ਦਿਓ ਆ, ਜਦੋਂ ਉਹਨਾਂ ਨੇ ਐਪਲੀਕੇਸ਼ਨ ਦੇਤੀ ਆ ਆਪਣੇ ਉੱਚ ਅਧਿਕਾਰੀ ਨੂੰ, ਹੋਰ ਫਿਰ ਕੀ ਕਰਨ ਉਹ? ਸਾਡੇ ਉੱਚ ਅਧਿਕਾਰੀ ਜ਼ਿਲ੍ਹਾ ਸਿੱਖਿਆ ਅਫਸਰ ਨੇ, ਇਹਨਾਂ ਦੀ ਅਪਾਇੰਟਿੰਗ ਅਥਾਰਟੀ ਆ ਜਿਹੜੀ ਉਹ ਡੀਓ ਹੁੰਦਾ, ਚਾਹੇ ਉੱਪਰੋਂ ਸਟੇਸ਼ਨ ਮਿਲਦੇ ਨੇ। ਤਾਂ ਜਦੋਂ ਇਹਨਾਂ ਨੇ ਉਸ ਆਪਣੇ ਅਧਿਕਾਰੀ ਨੂੰ ਐਪਲੀਕੇਸ਼ਨ ਦੇ ਦਿੱਤੀ ਆ ਤਾਂ ਸਿਰਫ ਜਾਂਚ ਰੋਕਣ ਦੇ ਲਈ ਕਿ ਐਫੀਡੇਵਿਟ ਲੈ ਕੇ ਆਓ, ਆਹ ਲੈ ਕੇ ਆਓ, ਉਹ ਲੈ ਕੇ ਆਓ, ਇਹ ਉਹਨਾਂ ਨੂੰ ਇਸ ਗੱਲ ਤੋਂ ਬਾਜ਼ ਆਉਣਾ ਚਾਹੀਦਾ, ਬੇਬੁਨਿਆਦ ਦੋਸ਼ ਨਾ ਲਗਾਉਣ। ਮੈਂ ਪਹਿਲਾਂ ਵੀ ਕਿਹਾ ਸੀ ਇਹ ਬਿਲਕੁਲ ਉਵੇਂ ਦਾ ਕੇਸ ਆ ਵੀ ਜਿਵੇਂ ਰੋਹਿਤ ਵੈਮੂਲਾ ਨੂੰ ਉਹਨੇ ਸੁਸਾਈਡ ਕੀਤੀ ਸੀ, ਉਹਨੂੰ ਆਈਸੋਲੇਟ ਕਰ ਦਿੱਤਾ ਗਿਆ ਸੀ ਉਸ ਦੇ ਕੈਂਪਸ ਦੇ ਵਿੱਚ। ਤੁਸੀਂ ਇੱਕ ਬੰਦੇ ਨੂੰ ਕਿਵੇਂ ਆਈਸੋਲੇਟ ਕਰ ਲਓਗੇ? ਇਹ ਬਿਲਕੁਲ ਗਲਤ ਆ, ਅਧਿਕਾਰੀਆਂ ਨੇ ਇੱਧਰ ਧਿਆਨ ਦੇਣਾ ਚਾਹੀਦਾ।
ਬਿਲਕੁਲ, ਗੱਲਬਾਤ ਤੁਸੀਂ ਸੁਣੀ ਸਾਰੀ ਅਧਿਆਪਕਾਂ ਦੀ ਤੇ ਅਸੀਂ ਵੀ ਗੱਲਬਾਤ ਜ਼ਰੂਰ ਤੁਹਾਨੂੰ ਸੁਣਵਾਈ। ਮੋਤੀ ਨਗਰ ਦੇ ਵਿੱਚ ਜਿਹੜੇ HT Sukhbir ਲੱਗੇ ਹੋਏ ਨੇ ਤੇ ਸਾਨੂੰ ਇਹ ਕੁਝ ਉਹਨਾਂ ਦੇ ਵੱਲੋਂ ਸੈਂਡ ਕੀਤੇ ਗਏ ਨੇ, ਪ੍ਰੂਫ ਵਗੈਰਾ ਸੈਂਡ ਕੀਤੇ ਗਏ ਨੇ, ਜਿਹੜਾ ਕਿ ਕਾਪੀਆਂ ਚੈਕਿੰਗ ਹੁੰਦੀਆਂ ਨੇ। ਇਸ ਚੈਕਿੰਗ ਦੇ ਦੌਰਾਨ ਜਿਹੜੀਆਂ ਗਲਤੀਆਂ ਜਾਂ ਗਲਤ ਨਹੀਂ ਹੈਗੀਆਂ ਉਹਨਾਂ ਨੂੰ ਗਲਤ ਕੀਤਾ ਗਿਆ ਜਾਂ ਸਹੀ ਕੀਤਾ ਗਿਆ, ਇਹ ਸਾਰਾ ਕੁਝ ਕੀਤਾ ਗਿਆ, ਉਹ ਸਾਰਾ ਕੁਝ ਸਾਨੂੰ ਇਸ ਰਾਹੀ ਪ੍ਰੂਫ ਭੇਜਿਆ ਗਿਆ ਵਾ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਿੱਟਾ ਨਿਕਲਦਾ ਵਾ ਇਹ ਜ਼ਰੂਰ ਦੇਖਣਾ ਹੋਏਗਾ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਧਿਆਪਕ ਜੇਕਰ ਇੱਕ ਗਲਤ ਹੈਗੀ ਹੈ ਤੇ ਬਾਕੀ ਤਾਂ ਨਹੀਂ ਗਲਤ ਹੈਗੇ। ਤੇ ਬਾਕੀ ਮਹਿਲਾਵਾਂ ਵੀ ਇੱਥੇ ਬੈਠੀਆਂ ਹੋਈਆਂ ਨੇ, ਜਿਹੜੀ ਟੀਚਰਾਂ ਨੇ ਉਹ ਸਾਰੀਆਂ ਟੀਚਰਾਂ ਇੱਥੇ ਆ ਕੇ ਬੈਠੀਆਂ ਹੋਈਆਂ ਨੇ ਤੇ ਨਾਲ ਜਿੰਨੇ ਵੀ ਅਧਿਆਪਕ ਨੇ ਉਹ ਸਾਰੇ ਇੱਥੇ ਆ ਕੇ ਬਹਿ ਗਏ ਨੇ, ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਕਹਿੰਦੇ ਕਿ ਜੇਕਰ ਇੱਕ ਗਲਤੀ ਹੋਏਗੀ ਤੇ ਦੋ ਤਾਂ ਨਹੀਂ ਗਲਤ ਹੋਏਗੀ। ਇਹ ਸਵਾਲ ਚੱਕੇ ਜਾ ਰਹੇ ਨੇ ਤੇ ਸਿੱਟਾ ਕੀ ਨਿਕਲੇਗਾ ਆਉਣ ਵਾਲੇ ਸਮੇਂ ਦੇਖਣਾ।
ਕਹਿਣਾ ਚਾਹੋਗੇ ਕਿ ਅੱਜ ਇੱਕ ਟੀਚਰ ਡੀਸੀ ਦਫ਼ਤਰ ਆਏ ਨੇ ਤੇ ਇੱਥੇ ਉਹ ਕਹਿ ਰਹੇ ਨੇ ਕਿ ਮੇਰੇ ਨਾਲ ਗਲਤ ਬਿਹੇਵ ਕੀਤਾ ਤੇ ਕਾਫੀ ਕੁਝ ਉਹਨਾਂ ਨੇ ਇਲਜ਼ਾਮ ਲਾਏ ਨੇ ਤੁਹਾਡੇ ਉੱਤੇ।
ਦੇਖੋ ਸਰ, ਇਲਜ਼ਾਮ ਲਾਏ ਨੇ ਪਰ ਤੁਹਾਨੂੰ ਕੋਈ ਉਹਨਾਂ ਨੇ ਪ੍ਰੂਫ ਨਹੀਂ ਦੇ ਸਕੇ। ਮੈਨੂੰ ਨਹੀਂ ਪਤਾ ਕੀ ਦਿੱਤਾ ਨਹੀਂ ਦਿੱਤਾ, ਪਰ ਮੈਂ ਦੱਸਦਾ ਤੁਹਾਨੂੰ ਪ੍ਰੂਫ ਨਹੀਂ ਦੇ ਸਕੇ ਉਹਨੇ। ਕਿਉਂ? ਕਿਉਂਕਿ ਉਹਨਾਂ ਕੋਲ ਕੋਈ ਸੋਲਿਡ ਕੀ ਆਪਾਂ ਇਹ ਕਹੀਏ ਵੀ ਕੋਈ ਵੀ ਸਬੂਤ ਉਹਨਾਂ ਕੋਲ ਹੈ ਨਹੀਂ ਵੀ ਜਿਹੜਾ ਉਹਨਾਂ ਨਾਲ ਕੋਈ ਮਿਸਬੀਹੇਵ ਹੋ ਰਿਹਾ। ਇੱਕ ਡਿਪਾਰਟਮੈਂਟ ਦਾ ਜੋ ਕੰਮ ਆ, ਟੀਚਰ ਦੀ ਜਿਹੜੀ ਡਿਊਟੀ ਆ ਬੱਚਿਆਂ ਲਈ ਸਿੰਸੀਅਰ ਹੋ ਕੇ ਬੱਚੇ ਨੂੰ ਕੰਮ ਕਰਾਉਣ ਦੀ, ਬੱਚੇ ਲਈ ਅਸੀਂ ਫਿਊਚਰ ਬੱਚੇ ਦਾ ਦੇਖਦੇ ਹਾਂ ਵੀ ਅਸੀਂ ਬੱਚੇ ਨੂੰ ਕਿਵੇਂ ਕਿੱਥੇ ਲੈ ਕੇ ਜਾਣਾ। ਪਰ ਜੇ ਕਲਾਸ ਦੇ ਵਿੱਚ ਇੱਕ ਟੀਚਰ ਸਾਰਾ ਦਿਨ ਫੋਨ ਦਾ ਯੂਜ਼ ਕਰ ਰਿਹਾ, ਕਾਪੀਆਂ ਗਲਤ ਚੈੱਕ ਕਰ ਰਿਹਾ, ਬੱਚੇ ਦੇ ਐਗਜ਼ਾਮ ਪੇਪਰ ਆਪਣੇ ਹੱਥ ਨਾਲ ਲਿਖ ਕੇ ਉਹਨੂੰ ਪਾਸ ਕਰ ਰਿਹਾ, ਹੈੱਡ ਨੂੰ ਪੇਰੈਂਟਸ ਵੱਲੋਂ ਕੰਪਲੇਂਟ ਆ ਰਹੀ ਹੈ ਵੀ ਇਹ ਟੀਚਰ ਗਲਤ ਕੰਮ ਕਰ ਰਿਹਾ ਸਕੂਲ ਦੇ ਵਿੱਚ, ਅਸੀਂ ਉਹਦੇ ਸੰਬੰਧ 'ਚ ਜਿਹੜੀ ਆ ਡਿਪਾਰਟਮੈਂਟ ਨੂੰ ਜਿਹੜੀ ਆ ਚਿੱਠੀ ਪੱਤਰੀ ਉਹ ਜੋ ਕਰਨੀ ਆ, ਉਹ ਸਾਡਾ ਫਰਜ਼ ਬਣਦਾ, ਠੀਕ ਹੈ। ਜੇ ਇਹ ਚੀਜ਼ਾਂ ਗਲਤ ਨੇ ਤਾਂ ਮੈਨੂੰ ਤੁਸੀਂ ਦੱਸ ਦਿਓ ਵੀ ਜੇ ਬੱਚੇ ਦੀਆਂ ਕਾਪੀਆਂ ਗਲਤ ਨੇ, ਟੀਚਰ ਨੂੰ ਉਹਦੇ ਬਾਰੇ ਸਪਸ਼ਟੀਕਰਨ ਲੈਣਾ ਜਾਂ ਡਿਪਾਰਟਮੈਂਟ ਨੂੰ ਉਹਦੇ ਬਾਰੇ ਦੱਸਣਾ, ਠੀਕ ਹੈ। ਗਲਤ ਆ ਤਾਂ ਅਸੀਂ ਉਹਨੂੰ ਬੰਦ ਕਰ ਦਿੰਦੇ ਹਾਂ।
ਸ਼ੇਖੋਂ ਸਾਹਿਬ, ਇੱਕ ਪਰਸਨਲ ਖੁੰਦਸ ਦੇ ਵੀ ਦੋਸ਼ ਲਾਏ ਜਾ ਰਹੇ ਨੇ, ਕਹਿੰਦੇ ਜੀ ਪਰਸਨਲੀ ਤੰਗ ਪਰੇਸ਼ਾਨ ਕੀਤਾ।
ਪਰਸਨਲ ਖੁੰਦਕ ਇੱਕ ਟੀਚਰ ਦੀ ਕਿਸ ਤਰ੍ਹਾਂ ਦੀ ਪਰਸਨਲ ਖੁੰਦਕ ਹੋ ਸਕਦੀ? ਮੇਰੇ ਕੋਲ 13 ਟੀਚਰ ਚੱਲਦੇ ਨੇ। ਇਹ ਕਿਸੇ ਤੋਂ ਲਿਆ ਕੇ ਜਿਹੜੀ ਇਹਨਾਂ ਨੇ ਇੱਕ ਕੰਪਲੇਂਟ, ਇੱਕ ਪੇਜ ਦੀ ਟੁੱਟੀ ਜਿਹੀ ਕੰਪਲੇਂਟ ਆ, ਉਹਦੇ ਨਾਲ ਕੋਈ ਡਾਕੂਮੈਂਟ ਇਹਨਾਂ ਨੇ ਨਹੀਂ ਅਟੈਚ ਕੀਤਾ। ਅੱਜ BPO ਆਏ ਸੀ ਇਨਕੁਆਇਰੀ ਕਰਨ ਅਤੇ ਉਹਦੇ ਵਿੱਚੋਂ ਹੀ ਇਨਕੁਆਇਰੀ ਦੇ ਵਿੱਚੋਂ ਛੱਡ ਕੇ ਭੱਜ ਗਏ ਵੀ ਮੈਂ ਇਨਕੁਆਇਰੀ ਨਹੀਂ ਕਰਾਉਣੀ, ਜਦ ਕਿ ਕੰਪਲੇਂਟ ਇਹਨਾਂ ਦੀ ਕੀਤੀ ਹੋਈ ਆ। ਜਿਹੜਾ ਬੰਦਾ ਕੰਪਲੇਂਟ ਕਰ ਰਿਹਾ, ਘੱਟੋ ਘੱਟ ਉਹ ਇਨਕੁਆਇਰੀ 'ਚ ਬੈਠ ਕੇ ਆਪਣੀ ਗੱਲ ਤਾਂ ਦੱਸੇ ਨਾ ਵੀ ਮੈਨੂੰ ਦੁੱਖ ਕੀ ਆ, ਮੈਨੂੰ ਕੀ ਤਕਲੀਫ ਆ, ਮੇਰੇ ਵੀ ਆਹ ਏਜੰਡੇ ਨੇ ਜੀ, ਮੈਨੂੰ ਆਹ ਤੰਗ ਪਰੇਸ਼ਾਨੀ ਆ, ਆਹ ਮੇਰੇ ਪ੍ਰੂਫ ਨੇ, ਦਿਓ।
ਉਹਨਾਂ ਨੇ ਕਿਹਾ ਸੀ DO ਦਫ਼ਤਰ ਵੀ ਸ਼ਿਕਾਇਤ ਦਿੱਤੀ, ਜਿਹਦੀ ਇਨਕੁਆਇਰੀ ਲੱਗੀ ਸ਼ਾਇਦ।
ਫਿਰ ਉਹੀ ਇਨਕੁਆਇਰੀ ਸੀ ਅੱਜ। ਉਹਦੇ ਖਿਲਾਫ ਮੈਂ ਇੰਨੀਆਂ ਸ਼ਿਕਾਇਤਾਂ ਪਾਈਆਂ ਨੇ ਵਿਦ ਰਿਕਾਰਡ। ਆਹ ਦੇਖੋ, ਆਹ ਰਿਕਾਰਡ ਨਾਲ ਖੜ੍ਹੇ ਨੇ।
ਉਹ ਕਹਿੰਦੇ ਨੇ, ਕਹਿੰਦੇ ਜੀ ਛੁੱਟੀ ਅਪਰੂਵ ਕਰਕੇ ਤੁਸੀਂ ਉੱਪਰ ਚਿੱਠੀ ਲਾ ਲਿਖਤੀ ਕਿ ਮੈਡਮ ਐਬਸੈਂਟ ਨੇ।
ਸੁਣੋ ਸਰ, ਦੇਖੋ, ਛੁੱਟੀ ਅਪਰੂਵ ਇੱਕ ਸੈਂਕਸ਼ਨ ਅਥਾਰਟੀ ਆ। ਮੈਂ ਛੁੱਟੀ ਆਪਣੇ ਜਿਹੜੇ ਸਟਾਫ ਨੂੰ ਛੁੱਟੀ ਦੇਣੀ ਆ, ਮੈਂ ਸੈਂਕਸ਼ਨ ਅਥਾਰਟੀ ਆ, ਠੀਕ ਹੈ ਜੀ। ਡਿਪਾਰਟਮੈਂਟ ਨੇ ਮੈਨੂੰ, ਪੰਜਾਬ ਸਰਕਾਰ ਨੇ ਅਲੋਟ ਕੀਤਾ, ਹਰੇਕ ਸਕੂਲ ਦਾ ਇੱਕ ਸੈਂਕਸ਼ਨ ਅਥਾਰਟੀ ਹੁੰਦਾ, ਉਹਨੇ ਸੀ ਲੀਵ ਦੇਣੀ ਆ, ਨਹੀਂ ਦੇਣੀ ਆ। ਇਹਨਾਂ ਨੇ ਸ਼ਨੀਵਾਰ ਨੂੰ ਇੱਕ ਮੈਸੇਜ ਕੀਤਾ ਵੀ I am on C leave. ਮੇਰੇ ਤੋਂ ਛੁੱਟੀ ਨਹੀਂ ਮੰਗੀ, ਮੈਨੂੰ ਇਨਫੋਰਮੇਸ਼ਨ ਭੇਜੀ ਇਹਨਾਂ ਨੇ ਵੀ ਮੈਂ ਸੀ ਲੀਵ 'ਤੇ ਹਾਂ। ਮੇਰੇ ਕੋਲ ਸਟਾਫ ਸਕੂਲ ਦੇ ਵਿੱਚ ਘੱਟ ਸੀ, ਇਸ ਲਈ ਮੈਂ ਉਹ ਛੁੱਟੀ ਰਿਜੈਕਟ ਕਰਤੀ।
ਸਰ, ਉਹਨਾਂ ਨੇ ਇੱਕ ਗੱਲ ਹੋਰ ਕਹੀ, ਤੁਸੀਂ ਵਾਸ਼ਰੂਮ ਨੂੰ ਤਾਲਾ ਲਾ ਕੇ।
ਉਹ ਵੀ ਦੱਸਦੇ ਹਾਂ ਸਰ, ਉਹ ਛੁੱਟੀ ਜਦੋਂ ਰਿਜੈਕਟ ਹੋ ਗਈ, ਇਹਨਾਂ ਨੇ ਮੇਰੇ ਨਾਲ ਕੋਈ ਅਪਰੋਚ ਨਹੀਂ ਕੀਤਾ, ਕੋਈ ਫੋਨ 'ਤੇ ਵੀ ਜੇ ਤੁਹਾਨੂੰ ਐਮਰਜੈਂਸੀ ਹੈ ਤੁਸੀਂ ਮੈਨੂੰ ਕਾਲ ਕਰ ਲਓ। ਇਹ ਚੁੱਪਚਾਪ ਘਰੇ ਬੈਠ ਗਏ, ਠੀਕ ਹੈ ਜੀ। ਉਹਦੀ ਰਿਪੋਰਟ ਮੈਂ ਗੈਰ ਹਾਜ਼ਰ ਦੀ ਡਿਪਾਰਟਮੈਂਟ ਨੂੰ ਉਸੇ ਦਿਨ ਸ਼ਨੀਵਾਰ ਨੂੰ ਭੇਜਤੀ। ਫਿਰ ਐਤਵਾਰ ਵੀ ਨਿਕਲ ਗਿਆ। ਮੰਡੇ ਨੂੰ ਫਿਰ ਵਿਦਆਊਟ ਐਨੀ ਇਨਫੋਰਮੇਸ਼ਨ ਇਹ ਸਕੂਲ ਤੋਂ ਐਬਸੈਂਟ ਨੇ। ਕੋਈ ਮੈਨੂੰ ਔਨ ਮੈਸੇਜ ਨਹੀਂ, ਕੋਈ HRMS ਦੇ ਉੱਪਰ ਕੋਈ ਮੈਸੇਜ ਨਹੀਂ ਆਇਆ। ਫਿਰ ਇਹ ਐਬਸੈਂਟ ਹੋ ਗਏ। 3 ਦਿਨ ਦੀ ਐਬਸੈਂਟ ਰਿਪੋਰਟ ਮੈਂ ਡਿਪਾਰਟਮੈਂਟ ਨੂੰ, BPO ਨੂੰ ਵੀ ਦਿੱਤੀ ਹੋਈ ਹੈ, DO ਸਾਹਿਬ ਨੂੰ ਵੀ ਦਿੱਤੀ ਹੋਈ ਹੈ। ਉਹ 'ਤੇ ਜੋ ਅੱਗੇ ਉਹਨਾਂ ਨੇ ਫਰਦਰ ਕਰਨਾ ਉਹਨਾਂ ਦੀ ਮਰਜ਼ੀ ਹੈ।
ਕਹਿੰਦੇ ਬਾਥਰੂਮ ਯੂਜ਼ ਨਹੀਂ ਕਰਨ ਦਿੰਦੇ ਸਕੂਲ ਦਾ, ਉਹ ਗੁਰਦੁਆਰਾ ਸਾਹਿਬ ਦਾ ਬਾਥਰੂਮ ਯੂਜ਼ ਕਰਦੇ ਨੇ।
ਬਾਥਰੂਮ ਜਿਹੜੇ ਨੇ ਜਾਂ ਕਲਾਸਰੂਮ ਨੇ, ਜਿਹੜੇ ਸਟਾਫ ਨੇ ਜਾਂ ਹੈੱਡ ਆ, ਅਸੀਂ 300 ਰੁਪਏ ਪਰ ਮਹੀਨਾ ਪਾ ਕੇ ਕਲਾਸਾਂ ਸਾਫ਼ ਕਰਾਉਂਦੇ। ਹਰੇਕ ਕਲਾਸ ਟੀਚਰ ਜੋ ਆਪਣੀ ਕਲਾਸ ਸਾਫ਼ ਕਰਾਉਂਦਾ, 300 ਰੁਪਏ ਸਵੀਪਰ ਨੂੰ ਦੇ ਰਹੇ ਨੇ।
ਪਰਸਨਲ। ਇਹ ਸਵੀਪਰ ਸਰ ਉਹ ਸਾਰਾ ਸਕੂਲ ਸਾਫ਼ ਕਰਨ ਦਾ ਅਤੇ ਬੱਚਿਆਂ ਦੇ ਵਾਸ਼ਰੂਮ ਸਾਫ਼ ਕਰਨ ਦੀ ਉਹਦੀ ਸਰਕਾਰੀ ਦੀ ਡਿਊਟੀ ਆ।
ਸਰਕਾਰੀ ਸਟਾਫ ਨਹੀਂ ਹੈਗਾ ਸਵੀਪਰ?
ਜਿਹੜੇ ਟੀਚਰ ਦਾ ਸਟਾਫ ਰੂਮ ਦਾ ਟੋਇਲਟ ਆ, ਕਲਾਸਰੂਮਸ ਨੇ, ਇਹ ਅਸੀਂ ਜਿਹੜੇ ਆਪਣੀ ਪੋਕਟ ਦੇ ਵਿੱਚੋਂ ਸਾਫ਼ ਕਰਾਉਂਦੇ ਹਾਂ। ਅਤੇ ਇਹ ਉਹ ਟੀਚਰ ਜਿਹੜੇ ਨੇ 300 ਰੁਪਈਆ ਕਹਿੰਦੇ ਮੈਂ ਨਹੀਂ ਦੇ ਸਕਦੀ, ਇਸ ਲਈ ਇਹਨਾਂ ਦੀ ਕਲਾਸ ਅਤੇ ਇਹਨਾਂ ਦਾ ਜਿਹੜਾ ਵਾਸ਼ਰੂਮ ਆ ਉਹ ਇਹ ਯੂਜ਼ ਨਹੀਂ ਕਰਦੇ।
ਚਲੋ ਸੇਖੋਂ ਸਾਹਿਬ, ਜੋ ਆਰੋਪ ਲਾਏ ਨੇ ਉਹ ਕਿਸ ਤਰ੍ਹਾਂ ਦੇ?
ਆਰੋਪ ਤਾਂ ਉਹਨਾਂ ਨੂੰ ਪੁੱਛੋ ਜੀ ਕਿਸ ਤਰ੍ਹਾਂ ਦੀ ਕੀ ਉਹਨਾਂ ਨਾਲ ਕੀ ਮਾੜੀ ਹੋ ਰਹੀ ਆ, ਉਹ ਦੱਸਣਗੇ ਤੁਹਾਨੂੰ। ਇਹ ਮੇਰੇ ਕੋਲ ਤਾਂ ਜਿਹੜੀ ਲੈਟਰ ਆ, ਇੱਕ ਇਹ ਜਿਹੜੇ ਟੀਚਰਾਂ ਨੂੰ ਇਹ ਕਰਦੇ ਆ ਜੀ ਸਾਨੂੰ ਮਾਨਸਿਕ ਪਰੇਸ਼ਾਨ ਕਰਤਾ ਜੀ, ਸਾਨੂੰ ਜਾਤੀਵਾਦ 'ਚ ਵੰਡਤਾ ਜੀ, ਠੀਕ ਹੈ। ਇਹ ਇੱਕ ਬੜੀ ਮਾੜੀ ਸ਼ਰਮਨਾਕ ਜਿਹੜੀ ਹਰਕਤ ਆ, ਜਿਹੜਾ ਸਾਡਾ ਸਮਾਜ ਦੇ ਵਿੱਚ ਭਾਈਚਾਰਾ ਉਹਨੂੰ ਇਹ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਅਤੇ ਸਭ ਤੋਂ ਵੱਡੀ ਗੱਲ, ਇੱਕ ਜਿਹੜਾ ਯੂਨੀਅਨ ਲੀਡਰ ਆ ਇੱਕ ਬਲੋਕ ਦਾ, ਉਹ BPO ਆ, ਐਜ ਏ BPO ਪ੍ਰਬੰਧਕੀ ਪੋਸਟ 'ਤੇ ਹੋ ਕੇ ਉਹ ਜਿਹੜੇ ਧਰਨੇ ਲਵਾ ਰਿਹਾ। ਅਤੇ ਅਸੀਂ ਜਿਹੜੀ ਉਹਦੀ ਵੀ ਕਾਰਵਾਈ ਮੈਂ ਲੈ ਕੇ ਡਿਪਾਰਟਮੈਂਟ ਨੂੰ ਵੀ ਅਸੀਂ ਦੇਵਾਂਗੇ ਅਤੇ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਇਹਨਾਂ ਦੇ ਉੱਪਰ ਬਣਦੀ ਆ, ਕਿਉਂਕਿ BPO ਦਾ ਜਾਂ ਯੂਨੀਅਨ ਲੀਡਰ ਦਾ ਸਭ ਤੋਂ ਪਹਿਲਾਂ ਫਰਜ਼ ਇਹ ਬਣਦਾ ਵੀ ਅਸੀਂ ਬੱਚਿਆਂ ਦੇ ਹੱਕ ਦੇ ਵਿੱਚ, ਕਿਉਂਕਿ ਬੱਚਿਆਂ ਦੇ ਸਿਰ 'ਤੇ ਅਸੀਂ ਸਕੂਲਾਂ 'ਚ ਬੈਠੇ ਹਾਂ। ਜੇ ਬੱਚਿਆਂ ਨੂੰ ਅਸੀਂ ਵਧੀਆ ਐਜੂਕੇਸ਼ਨ ਨਹੀਂ ਪ੍ਰੋਵਾਈਡ ਕਰ ਰਹੇ, ਇਹਦਾ ਮਤਲਬ ਅਸੀਂ ਟੀਚਰ ਦੇ ਹੱਕ 'ਚ ਖੜ੍ਹਨ ਦੇ ਲਾਇਕ ਨਹੀਂ ਹੈ। ਟੀਚਰ ਦੇ ਹੱਕ 'ਚ ਯੂਨੀਅਨਾਂ ਦਾ ਮਕਸਦ ਇਹ ਹੁੰਦਾ ਵੀ ਜੇ ਟੀਚਰ ਨਾਲ ਕੋਈ ਅੱਤਿਆਚਾਰ ਹੋ ਰਿਹਾ, ਕੋਈ ਧੱਕਾ ਹੋ ਰਿਹਾ, ਅਸੀਂ ਉਹਦੇ ਹੱਕ 'ਚ ਯੂਨੀਅਨਾਂ ਹੁੰਦੀਆਂ ਨੇ, ਨਾ ਕਿ ਬੱਚਿਆਂ ਨੂੰ ਤੰਗ ਕਰਨ ਜਾਂ ਪਰੇਸ਼ਾਨ ਕਰਨ ਦੇ ਚੱਕਰ 'ਚ ਅਧਿਆਪਕ ਦੇ ਨਾਲ ਅਸੀਂ ਖੜ੍ਹਨਾ। ਠੀਕ ਹੈ ਜੀ।
ਠੀਕ ਹੈ ਜੀ, ਠੀਕ, thank you,
ਮੇਰੇ ਕੋਲ ਆਹ ਰਿਕਾਰਡ ਪਿਆ, ਇਹ ਮੈਡਮ ਨੂੰ ਕਹੋ। ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸਦਾ, ਇਹ ਮੈਡਮ ਦੇ ਅਸੀਂ ਸਰਟੀਫਿਕੇਟ ਵੀ ਚੈੱਕ ਕਰਾਵਾਂਗੇ, ਇਹਨੂੰ ਇੱਕ ਵੀ ਲੈਟਰ ਨਹੀਂ ਲਿਖਣੀ ਆਉਂਦੀ, ਇੱਕ ਵੀ ਇਹਨੂੰ ਕੋਈ ਜੇ ਅਸੀਂ ਇੱਕ ਵਰਡਿੰਗ ਵੀ ਪੁੱਛ ਲਈਏ ਇਹਨੂੰ ਉਹਦੇ ਸਪੈਲਿੰਗ ਨਹੀਂ ਆਉਂਦੇ। ਇਹੀ ਜਿਹੜਾ ਫਿਊਚਰ ਇਹ ਬੱਚਿਆਂ ਦਾ ਸਾਡਿਆਂ ਦਾ ਦੇ ਰਹੀ ਆ। ਇਸੇ ਲਈ ਅਸੀਂ ਡਿਪਾਰਟਮੈਂਟ ਨੂੰ ਅਵੇਅਰ ਕਰ ਰਹੇ ਹਾਂ ਵੀ ਸਾਡੇ ਤੋਂ ਜਿਹੜੀ ਆ ਵੀ ਇਹ ਟੀਚਰ ਹੈਂਡਲ ਨਹੀਂ ਹੋ ਰਿਹਾ, ਹਰ ਇੱਕ ਕੰਮ ਤੋਂ ਇਨਕਾਰੀ ਆ। ਰਿਕਾਰਡ DO ਦਫ਼ਤਰ ਨੂੰ ਅਤੇ BPO ਨੂੰ ਭੇਜਿਆ ਹੋਇਆ, ਹਰ ਇੱਕ ਜਿਹੜੇ ਆ ਦਿਸ਼ਾ ਨਿਰਦੇਸ਼ ਨੇ ਆਰਡਰ ਬੁੱਕ ਦੇ ਉੱਤੇ ਇਹ ਸਾਈਨ ਕਰਨ ਤੋਂ ਵੀ ਇਨਕਾਰੀ ਆ। ਠੀਕ ਹੈ ਜੀ। ਇਨਕੁਆਇਰੀ ਰਿਪੋਰਟ ਆਊਗੀ, ਤੁਹਾਡੇ ਅੱਗੇ ਜਨਤਕ ਵੀ ਕਰਾਂਗੇ। ਠੀਕ ਆ। ਜਿਹਦੀ ਜੋ ਸਜ਼ਾ ਬਣਦੀ ਹੋਈ ਉਹ ਡਿਪਾਰਟਮੈਂਟ ਨਿਸ਼ਚਿਤ ਕਰੂਗਾ, ਕੋਈ ਚੱਕਰ ਹੀ ਨਹੀਂ ਇਹਦੇ ਵਿੱਚ।
thank you, thank okay.
ਅੱਜ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਵਾ ਕਿ ਜਿਹੜੇ ਟੀਚਰ ਨੇ ਸਾਡੇ ਮੋਤੀ ਨਗਰ ਸਕੂਲ ਦੇ ਵਿੱਚ ਪੜ੍ਹਾਉਂਦੇ ਨੇ ਤੇ ਬਾਹਰਲੇ ਸ਼ਹਿਰ ਤੋਂ ਆਉਂਦੇ ਨੇ ਤੇ ਉਹਨਾਂ ਦੇ ਨਾਲ ਬੇਇਨਸਾਫੀ ਕੀਤੀ ਜਾਂਦੀ ਹੈ। ਕਦੇ ਟਾਇਲਟ ਨੂੰ ਤਾਲਾ ਲਾ ਦਿੱਤਾ ਜਾਂਦਾ ਹੈ, ਕਦੇ ਕਹਿੰਦੇ ਆ ਕਿ ਆਪਣੇ ਕਮਰੇ ਨੂੰ ਆਪ ਸਫਾਈ ਕਰਨੀ ਚਾਹੁੰਦੇ ਕਰੋ ਤੇ ਇਸ ਦੇ ਨਾਲ ਨਾਲ ਪੈਸੇ ਵੀ ਇਕੱਠੇ ਕੀਤੇ ਜਾ ਰਹੇ ਹੈ। ਤੇ ਇਸ ਦੇ ਨਾਲ ਨਾਲ ਹੀ ਅੱਜ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਵਾ ਤੇ ਚੇਤਾਵਨੀ ਦਿੱਤੀ ਹੈ HT ਨੂੰ, ਜਾਂ ਤਾਂ ਮਾਫੀ ਮੰਗੀ ਜਾਵੇ ਜਾਂ ਤਾਂ ਇਹ ਮਸਲੇ ਦਾ ਹੱਲ ਕੀਤਾ ਜਾਵੇ। DO madam ਦੇ ਨਾਲ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਸੀ ਇਹਨਾਂ ਦੇ ਵੱਲੋਂ ਤੇ ਨਾਲ ਨਾਲ ਹੀ ਇਹ ਕਿਹਾ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਨਕੁਆਇਰੀ ਬਿਠਾ ਦਿੱਤੀ ਗਈ ਹੈ। ਕਿਸ ਚੀਜ਼ ਦੀ ਇਨਕੁਆਇਰੀ ਬਿਠਾਈ ਗਈ ਹੈ, ਕਿਸ ਗੱਲ ਦੀ ਇਨਕੁਆਇਰੀ ਬਿਠਾਈ ਗਈ ਹੈ, ਹਾਲਾਂਕਿ ਉਹ ਸਵਾਲ ਜਿਹੜੇ ਕਿ ਖੜੇ ਨਜ਼ਰ ਆਉਂਦੇ ਦਿਖਾਈ ਦੇ ਰਹੇ ਨੇ ਉਹਨਾਂ ਦੇ ਵੱਲੋਂ। ਪਰ ਆਉਣ ਵਾਲੇ ਸਮੇਂ 'ਚ ਉਸ ਟੀਚਰ ਦੀ ਜਿਹੜੀ ਬਦਸਲੂਕੀ ਹੋਈ ਆ, ਉਸ ਦਾ ਮੁਆਵਜ਼ਾ ਕੌਣ ਦੇਗਾ ਜਾਂ ਮਾਫੀ ਕੌਣ ਮੰਗੇਗਾ, ਇਸ ਦਾ ਆਉਣ ਵਾਲੇ ਚਰਚੇ ਦੇਖਣਾ ਹੋਏਗਾ। ਜੁੜੋ Ludhiana ਤਰ੍ਹਾਂ ਸੰਜਨਾ ਜੁੰਬਰੇ, ਬਹੁਤ ਧੰਨਵਾਦ।